ਸਿਰ ਬੜਾ ਪੀੜ ਹੋਣ ਡਿਆ, ਮੈਂ ਤੇ ਲੰਮੇ ਪੈਣਾ ਘੜੀ ਕੁ ਧੁੱਪੇ ਤੇ ਤੇ ਕੰਮ ਨਹੀਂ ਹੁੰਦਾ। ਇੰਨਾ ਸਿਰ ਪੱਟ ਗਿਆ, ਕੋਈ ਸਿਰ ਪੀੜ ਹੋਣ ਡਿਆ। ਆ ਮੰਜਾ ਛੱਡਿਆ, ਮੈਂ ਏਦਾਂ ਧੁੱਪੇ ਖਿੱਚ ਕੇ ਤੇ ਲੰਮੇ ਪੈਣਾ ਵਾ।
ਨਾ ਅੱਗੇ ਬੜਾ ਟਾਈਮ ਹੋ ਗਿਆ ਤੈਨੂੰ ਮੰਜੇ ਤੋਂ ਉੱਠੀ ਨੂੰ, ਹੁਣੇ ਤਾਂ ਤੂੰ ਉੱਠ ਕੇ ਆਉਣ ਨੂੰ ਗਈ। ਕੋਈ ਕੰਮ ਧੰਦੇ ਨੂੰ ਵੀ ਹੱਥ ਲਾ ਲਾ ਕਿ ਸਵੇਰ ਦਾ ਮੰਜੇ ਤੇ ਲੰਮੇ ਪਈ ਰਹਿਣਾ ਵਾ।
ਮੇਰਾ ਸਿਰ ਬੜਾ ਪੀੜ ਹੋਣ ਡਿਆ, ਮੇਰਾ ਮੱਥਾ ਲਾਉਣ ਦੀ ਮੇਰੀ ਕੋਈ ਵਾਹ ਨਹੀਂ ਹੈਗੀ। ਆਹ ਤੁਹਾਡੇ ਕੇ ਹੱਥ ਜੋੜੇ।
ਨਾ ਮੰਜੇ ਨੇ ਨਹੀਂ ਆਖਣਾ ਕਿ ਮੇਰੇ ਤੋਂ ਉੱਠੋ, ਕੰਮ ਆਪ ਨੂੰ ਹੱਥ ਲਾਉਣੇ ਪੈਣੇ। ਵਾਹ ਤੁਹਾਡੀ ਪਤਾ ਨਹੀਂ ਕਿਹੜੇ ਦਿਨ ਹੈਗੀ ਆ।
ਨਹੀਂ ਤੇ ਮੈਂ ਆਪਣੇ ਹਿੱਸੇ ਦਾ ਕੰਮ ਸਵੇਰੇ ਸਵੇਰ ਦਾ ਉੱਠ ਕੇ ਕੀਤਾ ਹੀ ਆ, ਤੁਸੀਂ ਕਰਤਾ ਵਾ ਹੈ?
ਆ ਸਾਰਾ ਝਾੜੂ ਪਿਆ, ਇਹ ਕਿੰਨੇ ਲਾਉਣਾ ਵਾ?
ਤੁਸੀਂ ਤੇ ਇੱਕ ਵਾਰੀ ਨਹੀਂ ਆਖਿਆ ਵੀ ਲੰਮੇ ਪੈ ਜਾ, ਕੋਈ ਨਹੀਂ ਤੂੰ ਨਹੀਂ ਠੀਕ, ਤੇ ਆਪਦਾ ਹੁਣ ਹੀ ਪੈਣ ਮਰਨ ਲੱਗੀ ਜਦੋਂ ਮੈਂ ਸਾਰਾ ਕਰ ਲਿਆ। ਕਾਹਦਾ ਰੋਹਬ ਐਡਾ ਮੇਰੇ ਤੇ?
ਨਾ ਹੁਣੇ ਤਾਂ ਤੂੰ ਸਵੇਰ ਦੀ ਇੱਥੋਂ ਲੰਮੇ ਪਈ ਗਈ, ਹੁਣ ਤੂੰ ਲਾ ਕੇ ਮੁੰਡੇ ਨੇ ਅੰਦਰ ਜਾ ਕੇ ਕੰਮ ਕਰ ਲਿਆ ਵਾ।
ਅੱਛਾ, ਕਿੰਨੇ ਕੰਮ ਕੀਤਾ ਦੱਸ? ਕਿੰਨੇ ਪੋਚੇ ਪਾਚੇ ਕਿੰਨੇ ਲਾਏ?
ਤੇ ਕੰਮ ਤਾਂ ਸਵੇਰ ਦੀਆਂ ਅਸੀਂ ਦੋਵੇਂ ਨਿਆਣੀਆਂ ਲੱਗੀਆਂ ਹੈ। ਆ ਤੇਰੇ ਮੁੰਡੇ ਦਾ ਮਾਂਜਾ ਪਿਆ, ਝਾੜੂ ਉਦਾਂ ਹੀ ਲਾਵੇਂਗੀ, ਸਾਡੇ ਨੂੰ ਕੋਈ ਆ ਜੇ ਕਰ ਲੂਗੇ।
ਤੇ ਪਿਆ ਰਹਿਣ ਤੇ ਫਿਰ ਫਿਰ ਇੰਨਾ ਬੋਲਣਾ ਕਿਹੜੀ ਗੱਲ? ਜੇ ਮੇਰੇ ਵੰਡੇ ਦਾ ਕੰਮ ਹੀ ਛੱਡ ਦਿੱਤਾ ਤੁਸੀਂ, ਤੁਹਾਡਾ ਸੁੱਖ ਹੀ ਨਹੀਂ ਹੈਗਾ, ਫਿਰ ਮੈਨੂੰ ਤੁਸੀਂ ਕਾਹਤੋਂ ਵੱਧ ਘੱਟ ਬੋਲਦੇ ਜੇ? ਮੈਂ ਜਦੋਂ ਮਰਜ਼ੀ ਕਰ
ਮਾਵਾਂ ਧੀਆਂ ਦੀ ਜ਼ਬਾਨ ਤੇ ਏਡੀ ਲੱਗੀ ਉਹਦੀ ਵੀ ਜੇ ਕੁੜੀ ਨੂੰ ਕਹਿ ਦਈਏ ਤਾਂ ਉਹਨੂੰ ਲੱਗੀ ਲੱਗੀ ਜੇ ਇਹਨੂੰ ਕਹਿ ਦਈਏ।
ਜ਼ਬਾਨ ਤੁਹਾਡੀ ਨਹੀਂ ਲੱਗੀ, ਜਿਨ੍ਹਾਂ ਦੇ ਵੱਡੇ ਛੋਟੇ ਦਾ ਲਿਹਾਜ਼ ਹੀ ਹੈ ਨਹੀਂ ਵੀ ਮੈਂ ਸਾਡੇ ਤੋਂ ਵੱਡੀ ਹੈ ਜੇ ਕਿੱਦਾਂ ਵਾ। ਬੋਲਣ ਲੱਗੀ ਤਾਂ ਤੂੰ ਵਹਿੰਦੀ ਨਹੀਂ, ਏਦਾਂ ਬੜੀ ਲੱਤ ਤੇ ਲੱਤ ਧਰ ਕੇ ਬੈਠੀ, ਜੇ ਮਾਂਜਾ ਮਾਰ ਵੀ ਦੇਂਗੀ ਤੇ ਕਿੱਡੀ ਕੁ ਗੱਲ ਵਾ।
ਨਾ ਮੈਂ ਆਪ ਸਵੇਰ ਦਾ ਆਪਦੇ ਮੁੰਡੇ ਦਾ ਕਰਕੇ ਥੱਕੀ ਪਈ ਹਾਂ, ਸਾਰਾ ਕੰਮ ਕਰ ਲਾ ਹੁੰਦਾ ਤੇ ਨਹੀਂ ਹੁੰਦਾ ਤੇ ਰਹਿਣ ਦੇ। ਚੜੀ ਆ ਮੰਜਾ ਮੱਲ ਕੇ ਤੇ ਬਹਿ ਜਾਂਦੀ ਹੈ ਤੇ ਸ਼ਰਮ ਨਹੀਂ ਆਉਂਦੀ ਤੇ ਲਾਲ ਲਾਲ ਸ਼ਾਲ ਲਈ ਤੇ ਸ਼ਰਮ। ਲੈ ਹੁਣ ਤੂੰ ਮੇਰੀ ਕੁੜੀ ਦਾ ਸ- ਲੈ ਕੇ ਬਹਿ ਗਈ ਆ ਸਾਈਕਲ, ਹੁਣ ਤੋੜਨਾ ਵਾ।
ਤਾਈ ਜੀ, ਸਾਂਝੇ ਘਰੋਂ ਸਾਈਕਲ ਆਇਆ, ਤੁਹਾਡਾ ਨਹੀਂ ਸਾਈਕਲ।
ਨਾ ਸਾਂਝੇ ਘਰ ਦਾ ਵੀ ਤੇਰੀ ਵੀ ਕਿੰਨੀ ਜ਼ਬਾਨ ਲੱਗੀ ਤੇਰੀ ਮਾਂ ਵਾਂਗੂ। ਹੁਣ ਤਾਂ ਤੈਨੂੰ ਕੰਮ ਨਹੀਂ ਕੋਈ ਆਉਂਦਾ, ਇਹ ਤੈਨੂੰ ਬੜੀ ਲੜਾਉਣੀ ਆਉਂਦੀ। ਤੈਨੂੰ ਪਤਾ ਨਹੀਂ ਵੀ ਮੈਂ ਤੇਰੇ ਤੋਂ ਵੱਡੀ ਆ।
ਮੈਂ ਵੀ ਵੱਡੀ ਹੈ ਤੁਹਾਡੇ ਨਾਲ, ਤੁਸੀਂ ਉਹਨਾਂ ਦੀ ਕਿੰਨੀ ਕੁ ਰਿਸਪੈਕਟ ਕਰਦੇ ਜੋ।
ਚੱਲ ਚੱਲ ਠੀਕ ਠੀਕ, ਮੇਰੇ ਨਾਲ ਜ਼ਬਾਨ ਨਾ ਲੜਾ, ਸਾਈਕਲ ਹੀ ਛੱਡ ਤੇ ਪਰੇ ਹੋ। ਕਿੱਦਾਂ ਇਹਨੂੰ ਸਾਂਝੇ ਘਰ ਦਾ ਪਤਾ, ਛੱਡ ਤੋੜਨੀ ਨਿਆਣੇ ਦੀ ਸਾਈਕਲ ਹੀ।
ਮੇਰੀ ਸੁਣ ਗੱਲ, ਸ਼ਰਮ ਤੇ ਨਹੀਂ ਆਉਂਦੀ ਤੁਹਾਨੂੰ ਹੈ? ਮੇਰੀ ਮਾਸਾ ਜਿੰਨੀ ਕੁੜੀ ਤੋਂ ਸਾਈਕਲ ਕੋਈ ਖੋਹਣ ਦੇ ਜੇ, ਸਾਈਕਲ ਪੇਕਿਆਂ ਤੋਂ ਲੈ ਕੇ ਆਈ ਹੈ ਹੈ ਵੀ ਜਾਂ ਪੇਕਿਆਂ ਤੋਂ ਲੈ ਕੇ ਆਈ ਤੇ ਫਿਰ ਤਾਂ ਤੂੰ ਆਖ ਸਾਂਝੇ ਘਰ ਦੀ ਚੀਜ਼ ਆ, ਜਿਹੜਾ ਮਰਜ਼ੀ ਵਰਤ ਸਕਦਾ ਵਾ।
ਚੰਗਾ ਚੰਗਾ ਹਾਂ ਮਾਵਾਂ ਧੀਆਂ ਨੂੰ ਲੜਾਉਣੀ।
ਤੂੰ ਕੱਲੀ ਚੌਧਰ ਰਾਣੀ ਬਣੀ ਰਹਿੰਦੀ। ਕੋਈ ਨਹੀਂ ਪੁੱਤ, ਆ ਜਾ, ਤੇਰਾ ਪਾਪਾ ਆਉਂਦਾ ਹੁੰਦਾ, ਤੈਨੂੰ ਨਵਾਂ ਸਾਈਕਲ ਲਿਆ ਦਾਂਗੇ। ਇਹਨਾਂ ਵੀ ਸਾਂਝੇ ਘਰੋਂ ਲਿਆ, ਤੂੰ ਵੀ ਲੈ ਸਕਦੀ ਆ।
ਹਾਂ, ਨੋਟ ਰੁੱਖਾਂ ਨੂੰ ਲੱਗੇ ਆ ਤੇ ਲੈ ਸਕਦੀ ਆ।
ਆ ਤੇ ਤੁਹਾਡੇ ਵਾਰੀ ਨੋਟ ਰੁੱਖਣ ਨੂੰ ਲੱਗੇ ਹੈ।
ਕੰਮ ਵੀ ਤਾਂ ਸਾਰਾ ਸਾਰਾ ਦਿਨ ਇਹੀ ਕਰਦੀ ਆ। ਠੀਕ ਆ ਨਾ, ਲੈ ਕੇ ਆਓ ਪਿੱਛੋਂ।
ਘਰ ਦੇ ਕੰਮ ਕਰਨਾ ਨੀ ਕਿ ਅਸੀਂ ਵੀ ਆਪ- ਮੈਂ ਵੀ ਆਪਣੇ ਹਿੱਸੇ ਦਾ ਕਰਕੇ ਹੀ ਬੈਠੀ, ਮੰਜੀ ਤੇ ਨਹੀਂ ਮੈਨੂੰ ਦਿੰਦੀ ਤੂੰ।
ਹਾਂ, ਹਾਥੀ ਖਾਣੀ ਪਿਆ ਵਾ, ਕਿੱਦਾਂ ਖਲਾਰਾ ਪਿਆ ਵਾ ਓਦਾਂ ਹੀ ਵਾ।
ਮੇਰੇ ਕੀ ਤਾਲੂ ਤੇ ਚੜ ਕੇ ਇੱਥੇ ਬਹਿ ਗਈ ਤੇ ਜਾ ਕੇ ਆਪਣਾ ਕੋਈ ਕੰਮ ਕਰ ਹੈ।
ਤੇਰਾ ਤਾਂ ਨਿੱਤ ਦਾ ਵਿਹਾਰ ਆ, ਮੰਜੇ ਤੇ ਬਿਮਾਰ, ਹਾਏ ਮੈਂ ਬਿਮਾਰ, ਮਾੜਾ ਜਿਹਾ ਜ਼ੁਕਾਮ, ਹਾਏ ਮੈਂ ਬਿਮਾਰ, ਮਾੜਾ ਜਿਹਾ ਸਿਰ, ਹਾਏ ਮੈਂ ਬਿਮਾਰ।
ਮੈਂ ਤੇ ਇਹ ਰੱਬ ਅੱਗੇ ਅਰਦਾਸ ਕਰਦੀ ਆ, ਮੈਂ ਮੰਜੇ ਤੋਂ ਉੱਠ ਪਾ ਤੇ ਤੂੰ ਪੈ ਜੇ, ਨਾਲੇ ਤੈਨੂੰ ਪਤਾ ਲੱਗੇ ਵੀ ਮੈਂ ਪਖੰਡ ਕਰਦੀ ਕਿ ਕਿੱਦਾਂ ਕਰਦੀ, ਜਿਹੜਾ ਤੂੰ ਮੈਨੂੰ ਏਦਾਂ ਦੀਆਂ ਗੱਲਾਂ ਕਰਦੀ। ਕੋਈ ਨਹੀਂ ਪੁੱਤ, ਪਾਪਾ ਤੇਰਾ ਆਉਂਦਾ ਨਾ, ਆਪਾਂ ਸਾਈਕਲ ਨਵਾਂ ਲੈ ਆਵਾਂ।
ਨਾ ਇਹਨੂੰ ਗੋਦੀ 'ਚ ਨਾ ਪਾ ਇਹਨੂੰ।
ਬੋਲਣ ਦੇ ਜੋ, ਮੇਰੀ ਮੰਮਾ ਵੱਡੀ ਆ ਤੁਹਾਡੇ ਨਾਲ।
ਨਾ ਵੱਡੀ ਆ ਤੇ ਫਿਰ ਮੈਂ ਕੀ ਕਰਾਂ, ਸਿਰ ਤੇ ਪਾ ਲਾਂ ਹੈ? ਤੇਰੇ ਨਾਲੋਂ ਤਾਂ ਮੈਂ ਵੀ ਵੱਡੀ ਆ, ਫਿਰ ਤੂੰ ਕਿੱਦਾਂ ਬੋਲਦੀ ਆ?
ਕੋਈ ਨਹੀਂ ਪੁੱਤ, ਅਨਪੜ੍ਹ ਜੀ ਹੈਗੀ ਆ, ਨਾ ਕੋਈ ਅਕਲ ਨਾ ਦੈ, ਤਾਂ ਪੜ੍ਹੀ ਲਿਖੀ ਹੁੰਦੀ ਤੇ ਅਕਲ ਨਾ ਹੁੰਦੀ ਵੀ ਕਿੱਦਾਂ ਕਿਸੇ ਨੂੰ ਬੋਲਣਾ।
ਨਾ ਵੇਖ ਲੈ ਵੱਡੀ ਪੜ੍ਹੀ ਲਿਖੀ ਬੀਏ ਕੀਤੀ, ਕਿੰਨੀ ਕੁ ਟੀਚਰ ਲੱਗੀ ਆ ਤੂੰ ਹੈ ਵੀ ਇੱਥੇ ਕੁਰਸੀ ਤੇ ਬਹਿ ਕੇ ਨੋਟ ਲਿਆਉਂਦੀ ਆ।
ਔਂਤਰਾ ਵੇ ਨੀ ਮਰ ਕਰਿਆ।
ਹੁਣ ਜਿੱਤੇ ਇੱਥੇ ਦਸਾਂ ਡੰਗਰਾਂ ਦਾ ਗੋਹਾ ਹੀ ਆ ਫਿਰ ਵੀ।
ਤੇਰੇ ਵਾਂਗੂ ਤੇ ਨਹੀਂ ਨਾ ਐਵੇਂ ਬੇੜਾ ਗੱਲ ਤੋਂ ਮੂੰਹ ਤੇ ਜ਼ਬਾਨ ਲੜਾਈ ਜਾਣੀ, ਨਾ ਤੈਨੂੰ ਨਿਆਣੇ ਦਾ ਲਿਹਾਜ਼, ਨਾ ਤੈਨੂੰ ਵੱਡੇ ਦਾ ਲਿਹਾਜ਼। ਕੀ ਮਾਪਿਆਂ ਨੇ ਤੈਨੂੰ ਗੁੜਤੀ ਦੇਤੀ ਆ?
ਨਾ ਨਿਆਣੇ ਨੂੰ ਕੀ ਜਿਹੀ ਜ਼ਬਾਨ ਲਾਈ ਹੈ? ਜਿਹੋ ਜੀ ਆਪ ਨੂੰ ਜ਼ਬਾਨ, ਉਹੋ ਜਿਹੀ ਕੁੜੀ ਨੂੰ ਲਾਈ ਹੈਗਾ। ਮਰਨਾ ਭੈਣ
ਕੁੜੀ ਨੂੰ ਪਤਾ ਹੋਣਾ ਤੁਸੀਂ ਕੀ ਕਰਦੀਆਂ ਨੇ, ਚੰਗਾ ਮਾੜਾ ਸਾਰਾ ਸਮਝਦੀ ਆ।
ਇਹ ਨਾ ਵਸੀ, ਜਿੱਦਾਂ ਦੀ ਇਹਨੂੰ ਤੂੰ ਜ਼ਬਾਨ ਲੜਾਈ ਜੰਨੀ ਆ ਨਾ, ਤੇਰੇ ਵਾਂਗੂ ਇਹ ਨਾ ਵਸੀ।
ਅੱਛਾ, ਤੇ ਮੈਂ ਆਪਣਾ ਘਰ ਕਿਉਂ, ਮੈਂ ਆਪਣਾ ਘਰ ਛੱਡਿਆ? ਮੈਂ ਆਪਣੇ ਘਰ 'ਚ ਬੈਠੀ ਆ।
ਨਹੀਂ, ਸ਼ੁਕਰ ਕਰ ਸੱਸ ਹੈ ਨਹੀਂ ਆ, ਜੇ ਤੇਰੀ ਸੱਸ ਹੁੰਦੀ ਤੈਨੂੰ ਪਤਾ ਲੱਗ ਜਾਂਦਾ ਕਿੱਦਾਂ ਵਸੀ ਦਾ।
ਸ਼ਰਮ ਨਹੀਂ ਆਉਂਦੀ ਇਹੋ ਜਿਹੀ ਮੇਰੀ ਕੁੜੀ ਨੂੰ ਗੱਲਾਂ ਕਰਨ ਦੀ? ਅੱਛਾ, ਬੱਲੇ ਸਿਆਣੀਏ, ਸੱਸ ਹੁੰਦੀ ਨਾਲੇ ਤੂੰ ਜਿਹੜੀ ਕੁੱਤਿਆਂ ਵਾਂਗੂ ਅਵਾਰਾ ਹੋਈ ਫਿਰਦੀ ਨਾ ਲੋਕਾਂ ਦੇ ਘਰ ਘਰ, ਤੇਰੀ ਵੀ ਸੱਸ ਹੁੰਦੀ ਨਾ ਤੇ ਤੈਨੂੰ ਪਤਾ ਲੱਗ ਜਾਣਾ ਸੀ। ਅੜੇ ਸੁਰਖੇ ਪਿੱਟੇ ਰੋਜ਼ ਲਾਉਣੀ ਆ ਨਾ।
ਹੋਰ ਲੜੋਂ ਤਾਂ ਕਿਤੇ ਚੁੱਪ ਹੀ ਨਾ ਨਾ ਕਰਨਾ ਹੋਇਆ।
ਹਾਂ,
ਚੱਲ ਤੂੰ ਐ ਕਰ ਕੁੜੇ, ਲਾ ਇੱਥੇ ਝਾੜੂ, ਝਾੜੂ ਲਾ ਇੱਥੇ, ਕੋਈ ਨਾ ਕੋਈ ਆ ਹੀ ਜਾਂਦਾ ਵਾ।
ਨਹੀਂ ਲਾਉਣਾ ਨੇ ਝਾੜੂ, ਕੋਈ ਲੋੜ ਨਹੀਂ ਪੁੱਤ ਝਾੜੂ ਲਾਉਣ ਦੀ। ਇਹ ਹੱਟੀਆਂ ਕੱਟੀਆਂ ਖਾਂਦੀਆਂ ਪੀਂਦੀਆਂ ਤੇ ਇਹਨਾਂ ਸੂਲ ਹੋਇਆ, ਆਪੇ ਲਾਉਣਗੀਆਂ।
ਨਾ ਤੂੰ ਕਿਹੜੇ ਬੰਨੇ ਮਾੜੀ ਲਿੱਸੀ ਆ? ਨਾਲੇ ਇਹ ਨਹੀਂ ਖਾਂਦੀ, ਨਾਲੇ ਤੂੰ ਨਹੀਂ ਖਾਂਦੀ ਕੁਛ।
ਮੈਂ ਤਾਂ ਠੀਕ ਨਹੀਂ ਗੀ, ਮੈਂ ਤਾਂ ਠੀਕ ਨਹੀਂ। ਜਿੱਦਾਂ ਤੂੰ ਨਾ ਠੀਕ ਹੋਏਗੀ, ਮੈਂ ਚੁੱਪ ਕਰਕੇ ਲਾ ਲੂੰਗੀ। ਬਕਵਾਸ ਕਰਦੀਆਂ ਨੇ। ਕੋਈ ਨਹੀਂ ਪੁੱਤ, ਤੂੰ ਨਹੀਂ ਝਾੜੂ ਲਾਉਣਾ, ਤੂੰ ਕੋਈ ਕੰਮ ਨਹੀਂ ਕਰਨਾ। ਕੋਈ ਨਹੀਂ, ਮੈਂ ਭਾਵੇਂ ਜਿੰਨੀ ਮਰਜ਼ੀ ਬਿਮਾਰ ਆ, ਮੈਂ ਤੈਨੂੰ ਪਕਾ ਕੇ ਰੋਟੀ ਖਵਾ ਲੂੰਗੀ। ਮੈਂ ਇੰਨੇ ਜੋਗੀ ਹੈਗੀ ਆ, ਇਹਨਾਂ ਤੇ ਨਹੀਂ ਮੈਂ ਤੈਨੂੰ ਛੱਡਦੀ ਗੀ। ਮੈਨੂੰ ਤਾਂ ਪਤਾ ਇਹਨਾਂ ਦਾ, ਮੈਨੂੰ ਮਾਸਾ ਨਹੀਂ ਸੁੱਖ ਹੈਗਾ ਗਾ।
ਮੰਮਾ ਜੀ, ਤੁਸੀਂ ਇਹਨੂੰ ਜਵਾਬ ਨਹੀਂ ਦੇ ਸਕਦੇ?
ਹੂੰ
ਚਾਚੀ ਇੰਨਾ ਬੋਲਦੀ ਆ।
ਕੋਈ ਨਹੀਂ ਪੁੱਤ, ਇਹਨਾਂ ਦਾ ਤਾਂ ਦਿਮਾਗ ਖਰਾਬ ਹੋਇਆ ਵਾ। ਕੀ ਹੁਣ ਕਿੰਨਾ ਕੁ ਨੂੰ ਕਹੀ ਤੇ ਜਾਨੀ, ਚੱਲ ਮੈਂ ਨਹੀਂ ਠੀਕ ਤੇ ਬੰਦੇ ਨੂੰ ਸਮਝਣਾ ਚਾਹੀਦਾ।
ਚੱਲ ਆ ਨੀ ਕੁੜੇ ਮੇਰੇ ਨਾਲ, ਇਹਨੂੰ ਘਲਾ, ਤੂੰ ਨਹੀਂ ਠੀਕ ਤੇ ਪਾਥੀਆਂ ਲਾਉਣ ਵਾਲੀਆਂ ਤਾਂ ਮੀਂਹ ਆ ਜਾਂਦਾ ਰੋਜ਼, ਭਿੱਜ ਜਾਂਦੀਆਂ।
ਸ਼ਰਮ ਨਹੀਂ ਆਉਂਦੀ? ਤੇਰੀ ਧੀ ਵਰਗੀ ਇਹ ਧੀ ਆ, ਤੇ ਜੇ ਮੈਂ ਤੇਰੀ ਤੂੰ ਠੀਕ ਨਹੀਂ, ਤੇਰੀ ਧੀ ਨੂੰ ਮੈਂ ਏਦਾਂ ਕੰਮ ਡਾਵਾਂ ਤੇ ਫੇਰ ਹੈਂ?
ਨਹੀਂ ਕਿਤੇ ਨਹੀਂ ਕੰਮ ਹੀ ਕਰਨਾ, ਮੱਤ ਦਿੱਤੀ ਚੰਗੀ ਹੁੰਦੀ ਆ ਹੈ।
ਕੋਈ ਨਹੀਂ, ਮੈਂ ਬੈਠੀ ਆ ਨਾ, ਮੈਂ ਕੰਮ ਕਰਨਾ, ਮੈਂ ਵੇਖਣਾ, ਮੈਂ ਆਪਣੇ ਸਿਰ ਤੇ ਝੱਲਣੀਆਂ।
ਚੱਲ ਫਿਰ ਤੂੰ ਉੱਠ ਤੋਰ ਨਾਲ ਪਾਥੀਆਂ ਲਾ ਕੇ, ਤਾਂ ਮੀਂਹ ਨਾ ਭਿੱਜ ਜਾਂਦੀਆਂ।
ਮੈਂ ਨਹੀਂ ਜਾਂਦੀ, ਜਦੋਂ ਮੇਰਾ ਜੀ ਕਰੂਗਾ ਮੈਂ ਜਾਊਂਗੀ।
ਲੈ
ਮੈंने ਤੁਹਾਡੇ ਤੇ ਰੋਬ ਨਹੀਂ ਮਾਰਿਆ ਤੇਰਾ। ਨਾ ਮੇਰੀ ਕੁੜੀ ਜਾਵੇ ਨਾ ਮੈਂ ਜਾਵਾਂ। ਮੇਰੇ ਵੰਡੇ ਦੀਆਂ ਪਾਥੀਆਂ ਰਹਿਣ ਦੀ, ਜਿੱਦਣ ਮੈਂ ਠੀਕ ਹੋਊਂਗੀ ਮੈਂ ਕਰ ਦੂੰਗੀ ਸਹੀ।
ਨਾ ਉਹਨੂੰ ਘਲਾ ਲਾ, ਉਹਦੀ ਤੁਹਾਨੂੰ ਕੀ ਮਹਿੰਦੀ ਲੱਗੀ ਆ?
ਕਿਉਂ ਘਲਾਵਾਂ ਮੈਂ ਮਾਸਾ ਜਿੰਨੀ ਨਿਆਣੀ ਹੈ? ਤੁਹਾਨੂੰ ਤਰਸ ਨਹੀਂ ਆਉਂਦਾ ਗਾ?
ਤਾਈ ਜੀ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੇਰੇ ਕੋਲ ਪਾਥੀਆਂ ਲਵਾਉਂਦੇ ਜੋ।
ਨਾ ਹੋਰ ਤੇਰੇ ਕੋ ਕਿਹੜੇ ਹੀਰੇ ਜੜਾਉਣੇ ਆ? ਪਾਥੀਆਂ ਹੀ ਲਾਉਣੀਆਂ ਵਾ, ਅਗਲੇ ਘਰ ਜਾ ਕੇ ਵੀ ਕੰਮ ਹੀ ਕਰਨਾ ਆਪਾਂ।
ਤੇ ਜਾ ਆਪਦੀ ਕੁੜੀ ਤੋਂ ਲਵਾ ਲਾ, ਜਾ ਲਵਾ ਲਾ।
ਨਾ ਉਹਦੇ ਵੱਡੇ ਤੇ ਮੈਂ ਕੰਮ ਕਰਦੀ, ਤੂੰ ਵੀ ਮੰਜਾ ਮੱਲ ਕੇ ਪਈ ਆਂ।
ਮੇਰਾ ਜੀ ਨਹੀਂ ਕਰਦਾ ਉਹਨੂੰ ਨਿਆਣੀ ਦਾ ਵਿੱਚ ਨਾ ਲੈਣ ਨੂੰ, ਪਰ ਤੂੰ ਮੈਨੂੰ ਮਜਬੂਰ ਕਰ ਦਿੰਨੀ। ਜਾਂ ਉਹਨੂੰ ਲਵਾ ਲਾ, ਉਹ ਤੋਂ ਲਵਾ ਲਾ।
ਨਾ ਤੂੰ ਵੀ ਮੰਜਾ ਮੱਲ ਕੇ ਪਈ ਆ ਫਿਰ ਹੈਂ, ਮੈਂ ਤੇ ਉਹਦੇ ਵੱਡੇ ਦਾ ਕੰਮ ਕਰਨੀ ਆ।
ਮੈਂ ਤੇ ਆਨੀ ਆ, ਮੈਂ ਨਾ ਮੰਜਾ ਮੱਲਾਂ, ਸੱਚੇ ਪਾਤਸ਼ਾਹ ਤੂੰ ਮੰਨ ਲਾ ਤੇ ਤੈਨੂੰ ਪਤਾ ਲੱਗ ਜੇ ਮੰਜੇ ਤੇ ਪੈਣਾ ਕਿੱਦਾਂ ਹੁੰਦਾ। ਦੱਸ, ਨਿੱਕੀ ਜੀ ਨਿਆਣੀ ਤੇ ਪਾਥੀਆਂ ਇਹ ਮੈਂ। ਕੋਈ ਨਹੀਂ ਪੁੱਤ, ਤੂੰ ਨਹੀਂ ਕੋਈ ਵੀ ਕੰਮ ਕਰਨਾ, ਠੀਕ ਆ? ਜੇ ਰੋਟੀ ਆਪਣੀ ਪਕਾ ਦੇਣੀ ਆ, ਸ਼ਾਮਾਂ ਨੂੰ ਪਕਾਉਣੀ ਆ, ਤੇ ਮੈਂ ਸ਼ਾਮਾਂ ਨੂੰ ਰੋਟੀ ਪਕਾ ਦੂੰ। ਤੇ ਜਦੋਂ ਭੁੱਖ ਭੱਖ ਲੱਗੀ ਨਾ ਤੇ ਮੈਨੂੰ ਦੱਸ ਦੇ, ਤੈਨੂੰ ਮੈਂ ਕੁਝ ਨਾ ਕੁਝ ਬਣਾ ਦੂੰਗੀ, ਚੰਗਾ? ਤੇ ਜਾ ਮੇਰਾ ਪੁੱਤ ਖੇਡ ਤੂੰ ਜਾ ਕੇ, ਮੈਂ ਲੰਮੇ ਪੈ ਲਾਂ ਘੜੀ।
ਤੂੰ
ਤੇ ਚਾਹ ਪੀਵਾਂ, ਸਵੇਰ ਦੀ ਕੰਮੀ ਲੱਗੀ, ਅੱਜ ਪ੍ਰਾਹੁਣੇ ਵੀ ਆਉਣੇ ਸੀ ਸੁੱਖ ਨਾਲ। ਮਸਾਂ ਹੀ ਵਿਹਲੀ ਹੋਈ ਸਬਜ਼ੀ ਸੁਬਜ਼ੀ ਧਰ ਕੇ, ਫੇਰ ਨਿਆਣਿਆਂ ਵੇ ਕਿੰਨਾ ਖਲਾਰਾ ਪਾਤਾ ਤੇ ਥਾਂ ਥਾਂ ਤੇ ਖਲਾਰੇ ਹੀ ਪਾਈ ਜਾਂਦੇ ਰਹਿੰਦੇ ਨੇ। ਲੈ ਇਹਨੂੰ ਹੁਣ ਮੈਡਮ ਨੂੰ ਕੀ ਹੋ ਗਿਆ? ਜਦੋਂ ਕਿਸੇ ਨੇ ਆਉਣਾ ਹੁੰਦਾ ਨਾ ਮੇਰੇ ਰਿਸ਼ਤੇਦਾਰ ਨੇ, ਉਦੋਂ ਦਾ ਉਹਦਾ ਮੰਜਾ ਮੱਲ ਕੇ ਤੇ ਪੈ ਜਾਂਦੀ ਆ। ਹਾਏ ਕੁੜੇ, ਸਾਰਾ ਹੀ ਥਾਂ ਹੁੰਜਣ ਵਾਲਾ ਵਾ। ਲੈ ਦੀਦੀ, ਇੱਥੇ ਥਾਂ ਵੀ ਹੁੰਜਣ ਵਾਲਾ ਵਾ। ਸਵੇਰ ਦਾ ਤੇ ਮੈਂ ਕਿਹਾ ਸੀ ਕਿ ਅੱਜ ਮੇਰੇ ਪੇਕਿਆਂ ਨੇ ਆਉਣਾ, ਤੇ ਵੇਖ ਕਿੱਦਾਂ ਖਲਾਰਾ ਪਾਇਆ ਹੋਇਆ ਵਾ। ਇਹ ਜਾਣ ਬੁੱਝ ਕੇ ਖਲਾਰਾ ਪਾ ਛੱਡਦੀਆਂ ਵੀ ਅੱਜ ਇਹਦੇ ਨੇ ਆਉਣਾ, ਆਪੇ ਕਰੂਗੀ। ਏਡੀਆਂ ਕਿਤੇ ਰਹਿ ਕਾਰਨੀਆਂ ਵਾ, ਕਿੱਦਾਂ ਵੇ ਮੰਜਾ ਮੱਲ ਕੇ ਬੈਠੀ ਜਿਵੇਂ ਵੇ- ਵਿਹਲੀ ਹੁੰਦੀ, ਨੌਕਰੀ ਤੇ ਲੱਗੀ ਹੁੰਦੀ, ਪੈਸੇ ਆਉਂਦੇ ਹੁੰਦੇ, ਤਨਖਾਹ ਆਉਂਦੀ ਪਿੱਛੋਂ। ਤੇ ਆਹ ਵੇ ਛੋਕਰੀ ਜਿਹੜੀ ਵੇ ਕਿੱਦਾਂ ਖੇਡਣ ਡਈ। ਲਿਆ ਮੈਂ ਬੁਲਾਵਾਂ ਦੀਦੀ ਨੂੰ। ਦੀਦੀ ਪਹਿਲਾਂ ਏਡੀਆਂ ਹੀ ਕਿਤੇ ਬੇਸ਼ਰਮਾਂ ਦੋਵੇਂ ਜਾਣੀਆਂ, ਪਤਾ ਵੀ ਇਹਦੇ ਰਿਸ਼ਤੇਦਾਰਾਂ ਨੇ ਆਉਣਾ ਤਾਂ ਕਰਦੀਆਂ ਹੀ ਕੱਖ ਨਹੀਂ। ਤੁਸੀਂ ਹੁਣ ਕਿੱਥੇ ਬਾਲਟਾ ਚੁੱਕ ਲਿਆ ਵਾ?
ਬਾਲਟਾ ਕੀ ਚੁੱਕਣਾ, ਮੈਂ ਤਾਂ ਉਧਰੋਂ ਪਾਥੀਆਂ ਸਾਰੀਆਂ ਲਾ ਕੇ ਆਈ, ਉੱਥੇ ਤੀਜੇ ਕੁ ਦਿਨ ਮੀਂਹ ਆ ਜਾਂਦਾ, ਉੱਥੇ ਸਾਰੀਆਂ ਗਲਦੀਆਂ ਜਾਂਦੀਆਂ।
ਲੈ ਦੀਦੀ, ਅੱਗੋਂ ਪਿੱਛੋਂ ਤੁਹਾਨੂੰ ਪਾਥੀਆਂ ਦਾ ਚੇਤਾ ਨਹੀਂ ਸੀ, ਅੱਜ ਮੇਰੇ ਪੇਕਿਆਂ ਦਾ ਤਾਂ ਤੁਹਾਨੂੰ ਪਾਥੀਆਂ ਦਾ ਚੇਤਾ ਆ ਗਿਆ। ਘਰੇ ਤੇ ਕੁੜੇ ਕੁੜੇ ਗੰਦ ਪਿਆ।
ਨਾ ਵਾਰੀ ਕਿਹਦੀ ਆ ਪ੍ਰੀਤ? ਤੂੰ ਮੇਰੇ ਦੁਆਲੇ ਹੋਈ ਫਿਰਦੀ ਆ। ਉਹਨੂੰ ਕਹਿ ਜਿਹੜਾ ਮੰਜਾ ਮੱਲ ਕੇ ਪਈ ਆ ਸਵੇਰ ਦੀ।
ਉਹਨੇ ਤੇ ਮੈਡਮ ਨੇ ਸ਼ਰਮ ਲਾਈ ਹੋਈ ਆ ਉਹਨੂੰ। ਹੁਣ ਮੈਂ ਵੱਡੀ, ਉਹਨੂੰ ਮੈਂ ਹੁਣ ਕੀ ਆਖਾਂ? ਇੱਥੇ ਝਾੜੂ ਲਾ ਦੋ, ਮੈਨੂੰ ਨਹੀਂ ਪਤਾ ਜਿਹਦੀ ਵਾਰੀ ਉਹ ਲਾ ਦੋ।
ਨਾ ਮੈਂ ਤਾਂ ਨਹੀਂ ਉਹਦੇ ਵੰਡੇ ਦਾ ਝਾੜੂ ਲਾਉਣਾ, ਛੱਤੀ ਛੱਤੀ ਉਹ ਗੱਲਾਂ ਸੁਣਾਉਂਦੀ, ਉਦੋਂ ਬਾਅਦ ਉਹਦੀ ਛੋਕਰੀ।
ਇਹਨੂੰ ਹੋਇਆ ਕੀ ਬਿਲਾ, ਮੈਨੂੰ ਇਹ ਦੱਸ।
ਮੈਨੂੰ ਕੀ ਤਾਂ ਜਿਹੜਾ ਤੀਜੇ ਕੁ ਦਿਨ ਅੱਗੇ ਸੂਲ ਹੁੰਦਾ ਉਹੀ ਇਹਨੂੰ ਅੱਜ ਹੋਇਆ ਹੋਊਗਾ, ਪੁੱਛ ਲੈ ਜਾ ਕੇ।
ਮੈਨੂੰ ਤਾਂ ਲੱਗਦਾ ਵਾ ਕੰਮ ਕਰਨ ਦੀ ਮਾਰੀ ਨਾ ਮੰਜਾ ਮੱਲ ਕੇ ਬਹਿ ਗਈ ਆ।
ਜੇ ਕੁੰਦੀ ਆ ਸਿੱਧੇ ਮੂੰਹ 'ਚ।
ਛੋਕਰੀ ਨੂੰ ਡਾਹ ਉਹਦੀ ਨਿੱਕੀ ਆ।
ਨਾ ਡਾਹ ਕੇ ਵੇਖ ਲਓ, ਉਹ ਤੇ ਗੱਲ ਕਰਨੀ ਦਿੰਦੀ, ਉਹਦੇ ਤੋਂ ਵੀ ਐਡੀ ਜ਼ਿਆਦੀ ਲੁਤਰੀ ਉਹਨੂੰ ਲੱਗੀ ਆ।
ਚੱਲ ਮੈਡਮ ਨੀ ਏਡੀ ਜ਼ਬਾਨ ਚੱਲਦੀ, ਆਪ ਵੀ ਮੰਜਾ ਮੱਲ ਲਿਆ।
ਮੈਂ ਤਾਂ ਤੂੰ ਸਿਆਪਾ ਕਰਦੀ ਆਈ ਆ ਸਾਰਾ ਦਿਨ ਪਾਥੀਆਂ ਨੇ ਹੈ, ਉਹ ਨਾ ਕਿਸੇ ਨੇ ਵੇਖਣੀ ਨਾ ਹੋਰ।
ਦੱਸ, ਜਿੱਦਣ ਪ੍ਰਾਹੁਣੇ ਆਏ ਉਦੋਂ ਇਹਨੂੰ ਮੈਡਮ ਨੂੰ ਪਾਥੀਆਂ ਦਾ ਚੇਤਾ ਆ ਜਾਂਦਾ ਤੇ ਇਹਨੂੰ ਆ ਜਾਂਦਾ ਮੰਜੀ ਦਾ ਚੇਤਾ। ਜਿੱਦਣ ਆਪਣੇ ਆਉਣੇ ਹੁੰਦੇ ਉਹਦੀ ਹੇ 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 ਕਰਦੀਆਂ ਤੁਰੀਆਂ ਫਿਰਦੀਆਂ ਦਵਾ ਦਵ। ਨਹੀਂ, ਇੱਧਰ ਆ ਨੀ ਕੁੜੀਏ, ਤੂੰ ਇੱਧਰ ਆ। ਆ ਤੇਰੀ ਮਾਂ ਤੇ ਮੰਜਾ ਮੱਲ ਕੇ ਪਈ ਆ ਤੇ ਝਾੜੂ ਲਾ ਦੇ ਇੱਥੇ।
ਨਹੀਂ ਆਉਣਾ ਮੈਂ, ਤੁਸੀਂ ਕੀ ਕਰ ਲੋਗੇ?
ਕਰ ਤਾਂ ਮੈਂ ਬੜਾ ਕੁਛ ਲਾਉਂਗੀ, ਇੱਥੇ ਝਾੜੂ ਲਾ ਦੇ ਬੰਦਿਆਂ ਨੂੰ। ਜੇ ਮੈਂ ਡੰਡਾ ਫੜ ਲੈਣਾ, ਮੈਂ ਫੜਕਾ ਦਊਂ ਫਿਰ ਤੈਨੂੰ ਮੈਂ।
ਮੇਰੇ ਮੰਮੀ ਪਾਪਾ ਹੈਗੇ ਆ, ਮਾਰ ਕੇ ਦਿਖਾਓ ਡੰਡਾ।
ਡੰਡਾ ਤੇ ਮੈਂ ਮਾਰ ਲੂੰਗੀ, ਜ਼ਬਾਨ ਤੇ ਤੈਨੂੰ ਬੜੀ ਲੰਬੀ ਲੱਗੀ ਆ। ਉਦਾਂ ਦੀ ਮਾਂ ਤੇ ਉਦਾਂ ਦੀ ਗਾਂ ਧੀ। ਕੀ ਇਹਨੂੰ
ਜੇ ਮੇਰੀ ਮੰਮੀ ਨੂੰ ਗੱਲ ਕੀਤੀ ਤੇ।
ਕਰਦੀ ਕੀ ਕੀ ਹੁਣ ਬੰਦਾ ਆਖੇ ਕੀ ਤੇ ਚਾਹ ਤਾਂ ਚੰਗੀ ਭੜਕਾਵਾਂ ਫੜ ਕੇ। ਦੋਵੇਂ ਮਾਵਾਂ ਧੀਆਂ ਮੰਜੀ ਮੱਲ ਕੇ ਪੈ ਗਈਆਂ ਬੇਸ਼ਰਮਾਂ ਜਿਹੀਆਂ। ਹੁਣ ਮੈਂ ਇੱਥੇ ਝਾੜੂ ਲਾਵਾਂ? ਕਿੱਡੀ ਇਹਨਾਂ ਨੇ ਮੇਰੀ ਜਾਨ ਦੁਖੀ ਕੀਤੀ। ਹੁਣ ਮੈਂ ਕਿਹਨੂੰ ਡਾਵਾਂ ਇੱਥੇ ਝਾੜੂ ਲਾਵਾਂ? ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਮੇਰਾ ਤਾਂ ਅੱਗੇ ਵੀ ਕਿੰਨਾ ਕੰਮ ਪਿਆ ਕਰਨ ਵਾਲਾ। ਇਹਨਾਂ ਤੇ ਬੇਸ਼ਰਮਾਂ ਨੇ ਉਹ ਵੀ ਨਹੀਂ ਕਰਨਾ, ਉਹ ਵੀ ਮੈਨੂੰ ਕਰਨਾ ਪੈਣਾ, ਕਿਉਂਕਿ ਰਿਸ਼ਤੇਦਾਰ ਚ ਮੇਰੇ ਆਉਣੇ ਆ, ਰੋਟੀ ਵੀ ਮੈਨੂੰ ਆਪ ਨੂੰ ਬਣਾਉਣੀ ਪੈਣੀ। ਹੁਣ ਇੱਥੇ ਝਾੜੂ ਕੌਣ ਲਾਊਗਾ? ਇਹਨਾਂ ਦੀ ਜ਼ਬਾਨ ਤੇ ਬੜੀ ਲੰਬੀ ਲੱਗੀ ਦੋਵਾਂ ਮਾਵਾਂ ਧੀਆਂ ਦੀ। ਇੰਜ ਕਰਦੀ ਇਹਨੂੰ ਬੰਨੇ ਆਹ ਵੇਲੀ ਖਲੋਤੀ। ਨਹੀਂ ਅਸ਼ੂ, ਇੱਧਰ ਆ, ਕੀ ਕਰਨ ਡਈ ਤੂੰ?
ਅੱਛਾ, ਤੇਰਾ ਸਾਰਾ ਦਿਨ ਖੇਡ ਨਹੀਂ ਮੁੱਕਦੀ? ਪੇਪਰ ਹੋ ਗਏ ਤੇ ਬਸ ਖੇਡਣ ਵਾਲੀ ਧਿਆਨ ਆ। ਆ ਝਾੜੂ ਝੂੜੂ ਲਾ ਦਿਆ ਕਰੋ ਤੁਸੀਂ ਦੋਵੇਂ ਜਾਣੇ ਕਿ ਨਿੱਕੀਆਂ ਜਿਹਾ ਹੁਣ ਐਡੀਆਂ ਤਕੜੀਆਂ ਤੇ ਹੋਈਆਂ ਜੋ ਸਾਡੇ ਜਿੱਡੀਆਂ, ਕਿੱਡੀ ਤਕੜੀ ਤੇ ਤੂੰ ਹੋਈ ਸਾਡੇ ਜਿੱਡੀ। ਦੋਵੇਂ ਜਣੀਆਂ ਬਸ ਖੇਡਣ ਵਾਲੇ ਧਿਆਨ ਰੱਖ ਛੱਡਦੀਆਂ। ਉਹ ਤੇ ਮਾਂ ਦੀ ਲੇਲੀ ਬਣੀ ਦੀ, ਉਹਨੂੰ ਮੈਂ ਫੜਕਾ ਹੀ ਦੇਣਾ ਹੈ ਇੱਕ ਵਾਰੀ ਫੜ ਕੇ ਅੱਜ। ਚੱਲ ਤੂੰ ਇੱਥੇ ਲਾ ਝਾੜੂ, ਲਾ ਲਾ ਛੇਤੀ ਛੇਤੀ ਲਾ।
ਠੀਕ ਹੈ ਚਾਚੀ ਜੀ।
ਹੁਣੇ ਮੈਂ ਆਉਣੀ ਅੰਦਰੋਂ ਤੇ ਮੇਰੇ ਉਹਨਾਂ ਨੂੰ ਲੱਗਾ ਹੋਣਾ ਚਾਹੀਦਾ। ਆ ਫੜ ਲੈ ਝਾੜੂ ਤੇ ਚੰਗੀ ਤਰ੍ਹਾਂ ਲਾਵੀਂ ਚੰਗਾ, ਐਵੇਂ ਮਾੜਾ ਮੋਟਾ ਜਿਹਾ ਨਾ ਲਾਈ ਜਾਵੀਂ। ਤੇ ਦੋਵੇਂ ਜਾਣੀਆਂ ਨਾ ਜਿਹੜੀਆਂ ਵਿਹਲੀਆਂ ਰਹਿਣ ਖਿੱਚੀਆਂ, ਇਹਨਾਂ ਨੂੰ ਮੈਂ ਕੰਮੇ ਲਾਉਂਦੀ। ਸ਼ੁਕਰ ਰੱਬ ਨੇ ਮੈਨੂੰ ਕੁੜੀ ਨਹੀਂ ਦਿੱਤੀ। ਚੱਲ ਲਾ ਹੁਣ, ਉੱਥੇ ਕੀ ਘੁੰਮੀ ਜਾਨੀ? ਆਹ ਤੂੰ ਸ਼ੁਰੂ ਕਰ, ਆਹ ਸ਼ੁਰੂ ਕਰ ਝਾੜੂ ਲਾਉਣਾ ਤੇ ਚੰਗੀ ਤਰ੍ਹਾਂ ਝਾੜੂ ਲਾਉਣਾ। ਇਹ ਲਿਸ਼ਕਾ ਦਵੀਂ ਥਾਂ, ਪਤਾ ਲੱਗ ਜੇ ਝਾੜੂ ਲੱਗਾ ਵਾ। ਐਵੇਂ ਗਲੋਂ ਗਲੋਂ ਨਾ ਲਾ ਕੇ ਸੁੱਟਦੀ, ਤੇ ਜੂੰਡਾ ਜਿਹਾ ਘੁਮਾ ਦੂੰ ਤੇਰਾ ਫੜ ਕੇ ਮੈਂ। ਨਹੀਂ ਇੱਧਰੋਂ ਲਾ ਨੀ ਭੈਣਾ, ਇੱਥੋਂ ਸਟਾਰਟ ਕਰਕੇ। ਹੁਣ ਤੁਹਾਡਾ ਦਿਮਾਗ ਤੁਹਾਡਾ ਖਾਦਾ ਰੋਟੀਆਂ ਨੇ, ਇੱਥੋਂ ਸਟਾਰਟ ਕਰ। ਖਾ ਖਾ ਕੇ ਰੋਟੀਆਂ ਤੇ ਦਿਮਾਗ ਹੀ ਅੱਧਾ ਕੀਤਾ ਇਹਨਾਂ ਨੇ। ਉਹੋ ਜਿਹੀਆਂ ਮਾਵਾਂ ਤੇ ਉਹੋ ਜਿਹੀਆਂ ਧੀਆਂ ਗਾਂ।
ਲੈ ਦੱਸ, ਆਹ ਕਸਰ ਰਹਿ ਗਈ ਸੀ ਮੇਰੀ ਕੁੜੀ ਨੂੰ ਡਾਹ ਤਾ, ਇਹਦੇ ਨਾਲ ਨਾ ਮੈਂ ਗੱਲ ਕਰਦੀ ਆਂ। ਪਹਿਲਾਂ ਮੈਂ ਇਹਦੇ ਨਾਲ ਗੱਲ ਕਰਦੀ ਹਾਂ। ਹੈਂ, ਤੈਨੂੰ ਸ਼ਰਮ ਦਾ ਘਾਟਾ ਹੈ? ਇੱਥੇ ਤੇ ਤੂੰ ਸਰਾਣੇ ਬਿਠਾ ਕੇ ਬੈਠੀ, ਉਹਨੂੰ ਤੂੰ ਝਾੜੂ ਲਾਉਂਦਾ ਤਾਂ ਤੈਨੂੰ ਸ਼ਰਮ ਨਾ ਆਈ?
ਹਾਏ, ਮੈਂ ਕਿਹਨੂੰ ਝਾੜੂ ਲਾਉਣ ਡਾਇਆ ਏ? ਮੈਂ
ਉਹਦਾ ਨਹੀਂ ਮੇਰੀ ਧੀਆਂ ਵਰਗੀ ਹੈ, ਆ ਧੀਆਂ ਵਰਗੀ ਆ। ਉਹ ਧੀ ਧੀ ਹੁੰਦੀ ਆ, ਜਠੀ ਜਠੀ ਹੁੰਦੀ ਆ।
ਵੇਲਾ ਭੈਣ ਬਣ ਕੇ ਆਵੇਂ ਤੁਹਾਡੇ ਕੇ ਹੱਥ ਜੁੜੇ, ਮੈਨੂੰ ਘੜੀ ਲੰਮੇ ਪੈ ਲੈਂਦੇ। ਮੈਂ ਕਿਸੇ ਨੂੰ ਝਾੜੂ ਲਾਉਣ ਨਹੀਂ ਡਾਇਆ। ਮੈਂ ਕਦੋਂ ਡਾਇਆ ਉਹਨੂੰ ਝਾੜੂ ਲਾਉਣਾ?
ਨਾ ਵਾਰੀ ਤੇਰੀ, ਹੋਰ ਉਹਨੂੰ ਕੌਣ ਡਾ ਗਿਆ? ਉਹਨੇ ਤਾਂ ਕਦੇ ਝਾੜੂ ਲਾਇਆ ਹੀ ਨਹੀਂ, ਉਹ ਨਿਆਣੀ ਸੀਗੀ।
ਪੁੱਤ ਦੱਸ, ਮੈਂ ਲੱਡ ਡਾਇਆ ਉਹਨੂੰ ਝਾੜੂ ਲਾਉਣ?
ਨਹੀਂ।
ਓਏ ਪੁੱਛ ਲਾ, ਮੈਂ ਨਹੀਂ ਡਾਇਆ ਉਹਨੂੰ।
ਕਿੰਨੇ ਡਾਇਆ ਫਿਰ ਉਹਨੂੰ ਝਾੜੂ ਲਾਉਣ?
ਚਾਚੀ ਨੇ।
ਲੈ ਬਸ।
ਲੈ ਇਹਦੀ ਤਾਂ ਮੈਂ ਕੰਨੀ ਜੀ, ਇਹਦੀ ਕੰਨੀ ਹੈ ਆਪ ਨੂੰ ਕੋਈ।
ਲੈ ਅੱਛੂ, ਇੱਧਰ ਆ ਪੁੱਤ, ਉਰੇ ਆ ਮੇਰਾ ਪੁੱਤ। ਐਵੇਂ ਤੁਸੀਂ ਮੇਰੇ ਗਲ ਪਈ ਜਾਣੀ ਰਹੀ ਨੀ ਪੁੱਤ।
ਸੱਚੀ ਦੱਸੀ।
ਮੇਰੀ ਗੱਲ, ਤੈਨੂੰ ਸਹੁੰ ਹੀ ਝੂਠ ਨਾ ਬੋਲੀ, ਕਿੰਨੇ ਤੈਨੂੰ ਝਾੜੂ ਡਾਉਣ ਡਾਇਆ?
ਚਾਚੀ ਨੇ।
ਲੈ ਸੁਣ ਲਾ, ਇੰਨੇ ਏਦਾਂ ਤਾਂ ਮੇਰੀ ਬੇਇੱਜ਼ਤੀ ਕਰੀ ਜਾਂਦੀ। ਜੇ ਮੈਂ ਨਹੀਂ ਠੀਕ ਹੈਗੀ ਤਾਂ ਲੰਮੇ ਵੀ ਨੀ ਘੜੀ ਪੈਣ ਦਿੰਦੀਆਂ ਇੰਨੀਆਂ।
ਚੱਲ ਚੱਲ ਪੈ ਜਾ ਤੂੰ, ਤੂੰ ਤੇ ਤੋਂ ਲੰਮੇ ਪੈਣ ਤੋਂ ਕੰਮ ਹੋਰ ਕੋਈ ਨਹੀਂ ਹੈਗਾ।
ਮੈਂ ਕਿਹੜੇ ਵੇਲੇ ਨੂੰ ਝਾੜੂ ਡਾਉਣ ਡਾਇਆ?
ਤੇ ਤੂੰ ਨਾ ਝਾੜੂ ਕਿਉਂ ਲਿਆ ਕੇ?
ਤੂੰ ਫਰਕ
ਤੇ ਜ਼ਬਾਨ ਨਹੀਂ ਹੈਗੀ ਉਹ ਵੀ ਉਹਨੂੰ ਟਕੇ ਟਕੇ ਦੀਆਂ ਹੁੰਦੀਆਂ ਹੈ। ਆ ਭੋਲਿਆਂ ਨੂੰ ਨਹੀਂ ਕੋਈ ਜੀਣ ਦਿੰਦਾ। ਪੈਰ ਚ ਬਾਹਰ ਝਾੜੂ ਲਾਉਣਾ,
ਤੂੰ ਹੀ ਤੂੰ ਫਰਕ ਸਮਝਦੀ ਆ, ਮੈਂ ਨੀ ਕਦੀ ਫਰਕ ਸਮਝਿਆ। ਮੈਨੂੰ ਆਪਣੀ ਧੀਆਂ ਵਰਗੀ ਆ।
ਤੂੰ ਨਹੀਂ ਝਾੜੂ ਲਾਉਣਾ, ਜਾ ਤੂੰ ਜਾ ਕੇ ਖੇਡ ਹੈ। ਵਾਰੀ ਜੀ ਦੀ ਆਪੇ ਆਪਣੀ ਧੀ ਨੂੰ ਡਾਵੇ ਨਾ ਡਾਵੇ, ਮੈਂ ਆਪਣੀ ਵਾਰੀ ਚਲਾ ਲਿਆ। ਇਹਦੇ ਨਾਲ ਮੈਂ ਗੱਲ ਕਰਦੀ ਹੈਗੀ, ਕਿੱਥੇ ਤਿੱਖੀ ਜੀ ਇਹ ਹੈ। ਇਹਨੂੰ ਆਪ ਨੂੰ ਤਾਂ ਰੱਬ ਨੇ ਦਿੱਤੀ ਹੀ ਨਹੀਂ ਧੀ, ਦੇ ਦੂਜਿਆਂ ਦੇ ਨਾ ਰੱਖਣੀਆਂ ਆਉਂਦੀਆਂ।
ਲਿਆ ਇਹਨਾਂ ਦੀ ਬਿਮਾਰੀ ਪੈਣੀਆਂ ਨੇ, ਕੁਛ ਨਹੀਂ ਕਰਾਉਣਾ ਦਾ ਅੱਜ ਕੱਖ ਨਹੀਂ ਕਰਾਉਣਾ। ਓਏ ਤੇ ਉਹ ਗਵਾਂਢੀਆਂ ਨੂੰ ਨਿਕਲ ਗਈ, ਉਹਦੀਆਂ ਚੁਗਲੀਆਂ ਹੀ ਨਹੀਂ ਸਾਰਾ ਦਿਨ ਪੂਰੀਆਂ ਹੁੰਦੀਆਂ, ਤੇ ਜੇ ਇਹ ਹੀ ਤੇ ਮੰਜੀ ਮੱਲ ਕੇ ਪੈ ਗਈ। ਆਪ ਨੂੰ ਕਰਨਾ ਪੈਣਾ, ਰਿਸ਼ਤੇਦਾਰ ਆਪਣੇ ਆਉਣ ਦੇ। ਇਹਨਾਂ ਨੂੰ ਕੀ ਲੱਗੇ ਮੈਡਮਾਂ ਨੂੰ? ਆ ਗੰਢੇ ਹੀ ਤੇ ਵੇਖ ਲੈ ਕੀ ਗੰਢਿਆਂ ਦਾ ਹਾਲ ਬਣਾਇਆ ਇਹਨਾਂ ਨੇ। ਲਿਆ ਪਨੀਰ ਦੀ ਸਬਜ਼ੀ ਬਣਾਵਾਂ ਵਿੱਚ ਗੰਢੇ ਚੀਰਾ।
ਨਾ ਉਹਨਾਂ ਨੂੰ ਸਾਰੇ ਗੰਢੇ ਖਵਾ ਦੇਣੀ ਆ, ਨਾਲੇ ਤੂੰ ਕੀ ਚਤਰਾਈ ਕਰਕੇ ਆਈ ਆ ਹੈ? ਆ ਸਾਰੇ ਗੰਢੇ ਉਹਨਾਂ ਦੇ ਜਦੋਂ ਆਉਂਦੇ ਆ, ਬਸ ਪਨੀਰ ਪਨੀਰ। ਉਹਨਾਂ ਕਦੇ ਪਨੀਰ ਨਹੀਂ ਵੇਖਿਆ?
ਤੇ ਹੋਰ ਕਿਹੜਾ ਬੱਕਰਾ ਲਿਆਂਦਾ ਜਿਹੜਾ ਮੈਂ ਬਣਾ ਦੇਵਾਂ? ਜਾਂ ਲਿਆ ਦੇ ਬੱਕਰਾ ਤੇ ਮੈਂ ਬਣਾ ਦਿੰਨੀ।
ਨਾ ਮੇਰੇ ਆਉਣੇ ਤੈਨੂੰ ਬੱਕਰਾ? ਨਾਲੇ ਮੈਂ ਨਾ ਸਿੱਧੀ ਗੱਲ ਕਰ ਜਿਹੜੀ ਮੈਂ ਤੇਰੇ ਨਾਲ ਗੱਲ ਆਈ ਦਾ ਨਹੀਂ ਮੈਨੂੰ ਪਤਾ। ਪਹਿਲਾਂ ਮੈਨੂੰ ਇਹ ਦੱਸ ਤੂੰ ਕੀ ਚਤਰਾਈ ਦਿਖਾਈ, ਤੈਨੂੰ ਕਿਹਨੇ ਆਖਿਆ ਮੇਰੀ ਕੁੜੀ ਨੂੰ ਝਾੜੂ ਲਾਉਣ ਨੂੰ?
ਨਹੀਂ ਲਿੱਸੀ ਹੋ ਗਈ ਕੁੜੀ ਤੇਰੀ।
ਨਾ ਰਿਸ਼ਤੇਦਾਰ ਤੇਰੇ ਆਉਣੇ, ਜਾ ਕੇ ਝਾੜੂ ਲਾ ਲਾ। ਅੱਜ ਤੋਂ ਬਾਅਦ ਖਬਰਦਾਰ ਮੇਰੀ ਕੁੜੀ ਨੂੰ ਝਾੜੂ ਲਾਉਣ ਡਾਇਆ ਤਾਂ।
ਲੈ ਆਵੇ ਭੈਣਾ ਤੇਰੇ ਗੜੀ ਜੋੜੇ ਹੱਥ, ਤੈਨੂੰ ਹੁਣ ਕਿਹੜਾ ਭੂੰਡ ਲੜ ਗਿਆ ਦੱਸ?
ਨਾਲੇ ਜਿਹਦੀ ਵਾਰੀ ਸੀ ਤੂੰ ਉਹਦੀ ਕੁੜੀ ਨੂੰ ਡਾਉਂਦੀ, ਤੈਨੂੰ ਕੀ ਲੋੜ ਸੀ ਮੇਰੀ ਧੀ ਨੂੰ ਡਾਉਣ ਦੀ?
ਤੇ ਕੁੜੀ ਤੇਰੀ ਲਿੱਸੀ ਹੋ ਗਈ, ਝਾੜੂ ਲਾਤਾ ਤੇ ਮਾਸਾ ਜੀ ਨੇ ਤਾਂ ਝਾੜੂ ਲਾਤਾ।
ਨਾ
ਹੁਣ ਐਡੀ ਤੋਂ ਕੋਠੇ ਜਿੱਡੀ ਕੁੜੀ ਤੇਰੀ ਹੋਈ ਆ।
ਹਾਂ, ਤੈਨੂੰ ਆਪਣੇ ਤੈਨੂੰ ਏਡੇ ਏਡੇ ਦਿਖਦੇ ਆ ਤੇ ਮੇਰੀ ਤੈਨੂੰ ਕੋਠੇ ਜਿੱਡੀ ਦਿਖਦੀ ਹੈ।
ਨਹੀਂ ਮੇਰੀ ਤਾਂ ਹੈਗੀ ਨੀ ਸੁੱਖ ਨਾਲ।
ਹੈ ਹਾਂ, ਤੇ ਤਾਂ ਹੀ ਤਾਂ ਦੂਜੀਆਂ ਦੀਆਂ ਧੀਆਂ ਤੋਂ ਕੰਮ ਕਰਾਉਂਦੀ, ਕਦਰ ਨਹੀਂ ਨਾ ਹੈਗੀ ਤੈਨੂੰ।
ਕੰਮ ਨਹੀਂ ਆਏ ਨੀ ਮੈਂ ਮਰ ਜਾਣੀ, ਕੰਮ ਕਿਹੜਾ ਤੇ ਮੈਂ ਗੋਹਾ ਸਟਾ ਲਿਆ ਨੀ, ਮਾਸਾ ਜੀ ਨਾਲ ਝਾੜੂ ਹੀ ਲਵਾ ਲਿਆ ਸੀ।
ਹਾਂ ਚੰਗਾ, ਮਾਸਾ ਜੀ ਨਾਲ ਕਿੱਲੇ ਦਾ ਵਾਣ ਵਿਹੜਾ ਬਣਾਇਆ ਹੈ, ਉਹਦੇ ਚ ਮੇਰੀ ਧੀ ਨੂੰ ਕੰਨ ਉਹ ਨਹੀਂ ਲਾਉਣਾ, ਲਾਉਣਾ ਤੇ ਜਾ ਕੇ ਲਾ ਲੂ ਲਾ, ਉਹਦੇ ਕੋਲ ਨੀ ਝਾੜੂ ਲੱਗਣਾ।
ਮੰਮੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਜੇ ਮੇਰੇ ਅੱਜ ਰਿਸ਼ਤੇਦਾਰ ਆਉਣੇ ਤੇ ਤੇਰੀ ਗੁਆਂਢੀਆਂ ਨੂੰ ਚੁਗਲੀਆਂ ਨਹੀਂ ਮੁੱਕਦੀਆਂ ਤੇ ਉਹਨੇ ਬਿਮਾਰੀ ਪੜੀ ਨੇ ਮੰਜੀ ਨਹੀਂ ਛੱਡੀ।
ਨਹੀਂ ਕੌਣ ਚੁਗਲੀਆਂ ਕਰਨ ਗਿਆ ਸੀ, ਤੈਨੂੰ ਕਿਹਨੇ ਆਖਿਆ ਹੈ?
ਹਾਂ ਪੁੱਤ ਦੱਸ ਕੀ ਲੈਣਾ?
ਹਾਂ ਇਹ ਪੁੱਤ ਹੋ ਗਏ, ਉਹ ਮਤਰਈਆਂ ਮਤਰਈਆਂ ਹੀ ਹੁੰਦੀਆਂ ਤੇ ਆਪਦੀਆਂ ਆਪਦੀਆਂ ਹੀ ਹੁੰਦੀਆਂ ਵਾ।
ਲੈ ਮੈਂ ਫਾਹੇ ਦੇਤੀ ਕੁੜੀ ਤੇਰੀ ਕਿੱਦਾਂ ਚੜੀ ਆਈ ਉੱਤੇ ਸਿਰ ਤੇ ਖਲੋ ਗਈ ਆਣ ਕੇ।
ਹੈ ਪਨੀਰਾਂ ਦਾ ਪਤਾ ਹੀ, ਪਹਿਲਾਂ ਸਫਾਈ ਕਰ ਲੈ, ਨਾ ਵੀ ਪਨੀਰ ਖਵਾਇਆ ਜਾਊ, ਅਗਲੀ ਆਈ ਵਾਰੀ ਰੋਟੀ, ਆਈ ਵਾਰੀ ਰੋਟੀ ਹੈ।
ਤੇ ਤੇਰੇ ਕੀ ਢਿੱਡ ਪੀੜ ਹੁੰਦੀ, ਤੂੰ ਵੀ ਖਵਾ ਲਿਆ ਕਰ।
ਤੇ ਫਿਰ ਝਾੜੂ ਵੀ ਲਾ ਲਾ ਨਾ, ਦੂਜਿਆਂ ਦੀਆਂ ਧੀਆਂ ਨੂੰ ਕਿਉਂ ਲਾਉਣ ਡਾਉਣ ਡਈ ਆ?
ਚੱਲ ਕੋਈ ਨਹੀਂ, ਅੱਜ ਮੇਰੇ ਆਉਣੇ ਕੱਲ ਤੇਰੇ ਵੀ ਆਉਣਗੇ ਨਾ, ਫਿਰ ਮੈਂ ਕਰਾਊਂ ਤੇਰੇ ਲਾਗੋਂ ਚੰਗੀ ਤਰ੍ਹਾਂ ਹੀ ਕੰਮ।
ਨਾ ਅੱਗੇ ਤਾਂ ਤੂੰ ਮੇਰੇ ਲਾਗੋਂ ਜਿੱਦਾਂ ਉਹ ਮੰਜਾ ਮੱਲ ਕੇ ਬੈਠੀ ਏਦਾਂ ਤੂੰ ਪਈ ਹੁੰਨੀ ਆ। ਠੀਕ ਆ ਨਾ, ਮੈਂ ਵੀ ਏਦਾਂ ਹੀ ਜਾ ਸਿੱਖੀ ਤੁਹਾਡੇ ਨੂੰ। ਉਹ ਰਹਿੰਦਾ ਕੋਈ ਜੀ ਨਹੀਂ ਦਿੰਦਾ, ਜਿੰਨਾ ਕੰਮ ਕਰੀਏ ਉਹਨੇ ਸਿਰ ਦਾ ਤਾਂ ਨੂੰ ਜਾਂਦੇ।
ਅੱਛਾ ਬੜੀਆਂ ਤੇ ਤੁਸੀਂ ਭੋਲੀਆਂ ਜੋ, ਉਹ ਨਾਲੇ ਬੜੀ ਭੋਲੀ ਜਿਹੜੀ ਮੰਜੀ ਮੱਲ ਕੇ ਬੈਠੀ, ਉਹ ਵੀ ਕਿਸੇ ਚਲਾਕੀ ਨੂੰ ਪਈ ਹੋਣੀ ਆ, ਤੇ ਤੂੰ ਵੀ ਕਿਸੇ ਚਲਾਕੀ ਨੂੰ ਗਵਾਂਢੀਆਂ ਵੱਲ ਗਈ ਹੋਣੀ ਆ, ਤੇ ਮੈਨੂੰ ਕਰਨਾ ਕੱਖ ਨਾ ਪਊਗਾ। ਚੱਲ ਕੋਈ ਨਹੀਂ, ਰੋਟੀ ਆ ਮੈਂ ਬਣਾ ਲੂੰਗੀ। ਤੂੰ ਬਿਮਾਰੀ ਪੈਣੀ ਸਿਰ ਤੇ ਚੜ ਕੇ ਆਣ ਕੇ ਤੇ ਖਲੋ ਗਈ, ਸਗੋਂ ਕੰਮ ਕਰਾਉਣ ਦੀ ਬਜਾਏ ਲੜਾਈ ਸ਼ੁਰੂ ਕਰਤੀ ਇਹਨਾਂ ਨੇ ਸਗੋਂ। ਕੀ ਗੱਲ ਹੁਣ ਤੈਨੂੰ ਕੀ ਬਿਮਾਰੀ ਹੈ? ਸਿਰ ਖਾਧਾ ਮੰਮੀ ਮੰਮੀ ਲਾਈ ਏ, ਤੇ ਤੈਨੂੰ ਚੰਗਾ ਤੇ ਇੱਕ ਕੁੜੀ ਹੁੰਦੀ ਨਾ ਲੱਗ ਕੰਮ ਤੇ ਕਰਾਉਂਦੀ ਏ, ਗੱਲਾਂ ਤਾਂ ਨਾ ਕਰਾਉਣੀਆਂ ਪੈਂਦੀਆਂ ਮੇਰੇ ਕੋਲ ਸਾਰੇ ਜਾਣੇ ਕੋ। ਜਿਹੜੀ ਉਹਦੀ ਤੇਰੀ ਤੇ ਹੈਗੀ ਨੀ, ਤੇਰੀ ਤੇ ਹੈਗੀ ਨੀ, ਇੱਕੋ ਹੀ ਗੱਲ ਨਾ ਫੜੀ ਦੋਵਾਂ ਜਾਣੀਆਂ ਨੂੰ। ਇਹਨਾਂ ਨੂੰ ਤਾਂ ਰੱਬ ਸਗੋਂ ਚਾਰ ਚਾਰ ਦਿੰਦਾ, ਨਾਲੇ ਪਤਾ ਲੱਗ ਜਾਂਦਾ ਇਹਨਾਂ ਨੂੰ। ਮਾੜਾ ਜਿਹਾ ਕੰਮ ਕਰਾ ਲਿਆ, ਮੇਰੀ ਕੁੜੀ ਕੋ ਕੰਮ ਕਰਾ ਲਿਆ, ਕੰਮ ਆਪਣੇ ਚੰਗਾ ਤਾਂ ਦਿਹਾੜੀ ਤੇ ਘੱਲਤੀ ਕੁੜੀ ਇਹਦੀ।
ਇਸੇ ਪਾਣੀ ਦੀ ਬੜੀ ਤੇਹ ਲੱਗੀ, ਕਿਸੇ ਨੇ ਪਾਣੀ ਵੀ ਨਹੀਂ ਘੁੱਟ ਪੁੱਛਣਾ। ਆਪਦੀ ਧੀ ਨੂੰ ਹੀ ਆਵਾਜ਼ ਮਾਰਦੀ, ਸਿਫਤ
ਹਾਂਜੀ।
ਉਰੇ ਆ ਮੇਰਾ ਪੁੱਤ, ਜਾ ਮੈਨੂੰ ਪਾਣੀ ਘੁੱਟ ਲਿਆ ਕੇ ਦੇ।
ਮੰਮਾ, ਤੁਸੀਂ ਠੀਕ ਹੋ ਜੇ?
ਨਹੀਂ ਪੁੱਤ, ਬੜਾ ਮੇਰਾ ਸਿਰ ਪੀੜ ਹੋਣ ਡਿਆ, ਮੈਨੂੰ ਨਾ ਪਾਣੀ ਦੀ ਬੜੀ ਪਿਆਸ ਲੱਗੀ, ਜਾ ਮੇਰਾ ਪੁੱਤ ਪਾਣੀ ਲਿਆ ਕੇ ਦੇ, ਮੇਰੀ ਗੋਲੀ ਵੀ ਲਈ ਆਈ, ਮੇਰਾ ਸਿਰ ਬੜਾ ਪੀੜ ਹੋਣ ਡਿਆ ਈ।
ਹਾਂਜੀ, ਹੁਣੇ ਲਿਆਉਂਦੀ।
ਹਾਏ ਰੱਬਾ, ਸ਼ੁਕਰ ਆ ਤੇਰੀ ਘੜੀ ਨੂੰ, ਮੈਨੂੰ ਇੱਕ ਧੀ ਦਿੱਤੀ। ਜੇ ਅੱਜ ਮੈਂ ਮੰਜੇ ਤੇ ਪਈ, ਮੇਰਾ ਦੁੱਖ ਸੁੱਖ ਤੇ ਸੁਣਦੀ ਆ ਨਾ। ਤੇ ਆਹ ਵੇਖ ਲਾ ਮੇਰੀਆਂ ਸੁੱਖ ਨਾਲ ਦਰਾਣੀਆਂ ਜਠਾਣੀਆਂ, ਜਿਹੜਾ ਮੇਰੀ ਕਿਤੇ ਦੁੱਖ ਤਕਲੀਫ ਹੀ ਨਹੀਂ ਸਮਝਦੀਆਂ ਤੇ ਸੁਣਦੀਆਂ। ਇੰਨਾ ਮੇਰਾ ਮੰਦਾ ਹਾਲ ਹੋਣ ਡਿਆ ਏ, ਕੀ ਕਰਨਾ ਵਾ।
ਭੈਣੀ, ਤੂੰ ਕਿੱਧਰ ਗਲਾਸ 'ਚ ਲਈ ਜਾਂਦੀ ਵਾਰ-ਵਾਰ?
ਹਾਂ ਤਾਈ ਜੀ, ਤੁਸੀਂ ਕੀ ਕਰ ਲੋਗੇ?
ਮੈਂ ਕਰ ਲੂੰਗੀ, ਕਰ ਲੂੰਗੀ ਜਦੋਂ ਮੈਂ ਕਰਨ ਤੇ ਆਈ ਕੁਛ ਤੇ ਕੰਧ ਮਾਰੂੰਗੀ ਵਿਹੜੇ ਦੇ ਵਿੱਚ, ਹੋਰ ਨਹੀਂ ਕੁਛ ਕਰ ਲੂੰਗੀ। ਤੇ ਇਹ ਤੀਜਾ ਗਲਾਸ ਆ ਤੇਰਾ, ਤੂੰ ਉਹਦੇ ਸਰਾਣੇ ਰੱਖਤਾ ਵਾ ਹੈ। ਜੂਸ ਬਣਾ ਬਣਾ ਜੋ ਅੰਦਰੋਂ ਖੰਡਾਂ ਘੋਲ ਘੋਲ ਦੇਈ ਜਾਂਦੀ ਆ। ਤੇ ਤੂੰ ਲੈ ਆਈ ਆ ਨਾ ਵਾਰ ਵਾਰ ਦੂਜੀ ਵਾਰ ਮੈਂ ਗਲਾਸ ਲੈ ਜਾਂਦੀ ਵੇਖ ਨਾ, ਇੱਕ ਗਲਾਸ ਰੱਖ, ਉਸ ਵਿੱਚ ਪਾਣੀ ਦੇ, ਠੀਕ ਆ ਨਾ?
ਨਹੀਂ ਤਾਈ ਜੀ, ਮੈਂ ਮਾਂਜਣੇ, ਕੀ ਕਰ ਲੋਗੇ?
ਤਾਂ ਤੇਰਾ ਪਾਣੀ।
ਜੀ ਮੈਂ ਨਹੀਂ ਮਾਂਜਣੇ ਭਾਂਡੇ, ਖੜੂੰਗੀ ਮੈਂ ਫੇਰ ਗਲਾਸ।
ਮੈਂ ਆਹ ਹੀ ਤਾਂ ਸਿੱਖਿਆ ਵਾ, ਹੋਰ ਤਾਂ ਕੁਝ ਨਹੀਂ ਸਿੱਖਿਆ ਤੂੰ ਹੈ।
ਸਿਫਤ ਪੁੱਤ, ਪਾਣੀ ਲੈ ਆ, ਇਹਨਾਂ ਨਾਲ ਮੱਥਾ ਨਾ ਲਾ।
ਹਾਂ, ਜਾ ਜਾ, ਗਲਾ ਸੁੱਕਣ ਦੇ ਤੇਰੀ ਮਾਂ ਦਾ, ਦਵਾ ਦਵ ਡੇਲ ਉੱਤੇ ਬਾਲਟੀ ਨਾ ਭਰ ਕੇ ਲਾਗੇ ਸਰਾਣੇ ਰੱਖ ਦੇ।
ਪੁੱਤ, ਤੂੰ ਇਹਨਾਂ ਨਾਲ ਮੱਥਾ ਕਾਹਤੋਂ ਲਾਉਂਦੀ ਆ? ਇਹਨਾਂ ਦਾ ਕੋਈ ਹਾਲ ਨਹੀਂ ਆ। ਤੂੰ ਮੈਨੂੰ ਪਾਣੀ ਦੇ। ਇਹ ਤੇ ਇਹ ਲੜਨ ਨੂੰ ਏਦਾਂ ਚੰਗੀਆਂ ਭਲੀਆਂ, ਕੰਮ ਕਰਨ ਲੱਗਿਆ ਉਹਨਾਂ ਨੂੰ ਮੌਤ ਪੈ ਜਾਂਦੀ, ਜੇ ਮੇਰੇ ਮੁੰਡੇ ਦਾ ਵੀ ਮਾਸਾ ਕਰਨਾ ਪੈਂਦਾ ਤੇ। ਬਹਿ ਜਾ ਮੇਰਾ ਪੁੱਤ, ਬਹਿ ਜਾ। ਹਾਏ ਹਾਏ ਪੁੱਤ ਤੈਨੂੰ।
ਤੇ ਸ਼ਾਇਦ
ਉਹ ਐਵੇਂ ਲੋ- ਰੌਲਾ ਪਾਈ ਜਾਂਦੀ ਸੀ। ਅਹ ਤੁਸੀਂ ਫਿਕਰ ਨਾ ਕਰੋ ਮੰਮਾ ਜੀ, ਤੁਸੀਂ ਨਾ ਟੈਨਸ਼ਨ ਲਓ, ਤੁਸੀਂ ਠੀਕ ਹੋ।
ਕਰਦੀ।
ਠੀਕ ਆ ਪੁੱਤ, ਕੋਈ ਨਹੀਂ, ਮੈਨੂੰ ਤੇਰੇ ਹੁੰਦਿਆਂ ਕੋਈ ਫਿਕਰ ਨਹੀਂ ਪੁੱਤ। ਜੇ ਮੇਰੀ ਧੀ ਅੱਜ ਹੈਗੀ ਤੇ ਮੈਨੂੰ ਪਾਣੀ ਦਾ ਗਲਾਸ ਫੜਾਤਾ, ਨਹੀਂ ਤੇ ਇਹਨਾਂ ਤੋਂ ਤਾਂ ਮੈਨੂੰ ਪਾਣੀ ਦੇ ਗਲਾਸ ਦੀ ਵੀ ਮੇਨ ਹੈ ਨਹੀਂ। ਇਸੇ ਕਰਕੇ ਆਂਦੇ ਆ, ਧੀ ਜ਼ਰੂਰ ਹੋਣੀ ਚਾਹੀਦੀ, ਪੁੱਤ ਆਪਣੀ ਜਗ੍ਹਾ ਤੇ ਧੀ ਆਪਣੀ ਜਗ੍ਹਾ।
ਮੈਂ ਆ ਮੈਂ ਤੂੰ ਠੀਕ ਹੋ, ਮੈਂ ਇਹਨਾਂ ਨੂੰ ਆਪੇ ਸਿੱਧਿਆ ਕਰ ਲੂੰ।
ਚੱਲ ਕੋਈ ਨਹੀਂ ਪੁੱਤ, ਤੂੰ ਮੇਰਾ ਸਿਰ ਘੁੱਟ ਦੇ, ਮੇਰਾ ਸਿਰ ਬੜਾ ਪੀੜ ਹੋਣ ਡਿਆ। ਠੀਕ ਆ, ਘੁੱਟ ਦੇ ਮੇਰਾ ਪੁੱਤ ਸਿਰ ਮੇਰਾ। ਚੱਲ ਰੱਬਾ, ਇੰਨਾ ਤੇ ਸੁੱਖ ਹੈਗਾ ਨਾ, ਧੀ ਆ, ਧੀ ਦੁੱਖ ਸੁੱਖ ਸੁਣਦੀ ਹੈ ਤੇ ਕਿਹਨੂੰ ਕਹਿਣਾ ਹੈ।
ਮੰਮਾ ਸੌਂ ਗਏ ਆ, ਹੁਣ ਮੈਂ ਇਹਨਾਂ ਦੇ ਜੂਠੇ ਗਲਾਸ ਮਾਂਜ ਹੀ ਆਉਂਦੀ।
ਨੀ ਭਾਂਡੇ ਲੈ ਕੇ ਜਾਈ ਜੰਨੀ ਆ ਵੀ ਲੈ ਕੇ ਜਾ, ਅੰਦਰ ਰੱਖ ਦੇ। ਅੰਦਰ ਨੂੰ ਲਈ ਜੰਨੀ ਆ ਤਾਂ ਵੀ ਰੱਖ ਉੱਥੇ ਅੰਦਰ ਜਾ ਕੇ ਮਾਂਜ ਦੇ।
ਤਾਈ, ਤੁਹਾਨੂੰ ਹੱਥ ਨਹੀਂ ਦਿੱਤੇ ਬਾਬੇ ਨੇ, ਤੁਸੀਂ ਆਪੇ ਕਰ ਲਓ।
ਲੈ ਸੁਣ ਲਾ ਨੀ ਭੈਣਾ, ਇਹ ਵੀ ਕੁੜੀ ਆਤੀ ਕਰਾਈ ਜਾਂਦੀ ਆ।
ਲਿਆ ਦਵਾ ਦਵ ਚਾਹ ਵੀ ਬਣਾਉਣ ਵਾਲੀ, ਉਹ ਵੀ ਆਉਣ ਹੀ ਵਾਲੇ ਪ੍ਰਾਹੁਣੇ, ਤੇ ਆਵੇ ਨਿਆਣਿਆਂ ਦੇ ਭਾਂਡੇ ਤੇ ਟਿਫਨ ਟੁਫਨ ਵੀ ਨਾ ਇਕੱਠੇ ਕੀਤੇ। ਲੈ ਮੈਂ ਬੋਤਲਾਂ ਢੱਕਣ ਢੁੱਕਣ ਬੰਦ ਕਰਕੇ ਰੱਖਾਂ ਤੇ ਸਾਰੇ ਸਲੈਬ ਕਿਤੇ ਭਰੀ ਪਈ, ਜਦੋਂ ਪ੍ਰਾਹੁਣੇ ਆ ਗਏ ਫਿਰ ਪੂਰੀ ਕਰਾਂ। ਤੇ ਭਾਂਡੇ ਮਾਂਜਣ ਵਾਲਾ ਹੀ ਆ ਗਿਆ। ਭਾਂਡੇ ਵੀ ਮੇਰੇ ਕਿੰਨੇ ਇਕੱਠੇ ਹੋਏ ਸੀ, ਭਾਂਡੇ ਮਾਂਜ ਲਏ। ਮੈਂ ਆਖਿਆ ਕਿ ਮਿਰਚਾਂ ਲੱਗਣੀਆਂ, ਆਪਣੇ ਆਪ ਸਗੋਂ ਮਾਂਜ ਵਧੀਆ।
ਨਹੀਂ ਕੁੜੀਏ, ਉਹ ਤਾਂ ਆਪੇ ਭਾਂਡੇ ਮਾਂਜਦੇ ਆ ਤੇ ਦੋ ਚਾਰ ਗਲਾਸ ਹੋਰ ਹੈਗੇ, ਦੋ ਚਾਰ ਹੀ ਗਲਾਸ ਆ।
ਨਹੀਂ ਚਾ- ਚਾਚੀ ਜੀ, ਮੈਂ ਨਹੀਂ ਮਾਂਜਣੇ।
ਤੇ ਕਿਉਂ, ਇਹ ਕਿਹਨੇ ਮਾਂਜਣੇ ਆ? ਆਹ ਤੇ ਮਾਂਜਦੇ।
ਇਹ ਚ ਮੇਰੀ ਮੰਮਾ ਨੇ ਨਾ ਪਾਣੀ ਪੀ- ਪੀਤਾ ਸੀ, ਇਹ ਚ ਤੁਸੀਂ ਪਾਣੀ ਪੀਤਾ ਸੀ ਤੇ ਤੁਸੀਂ ਆਪੇ ਮਾਂਜੋ ਭਾਂਡੇ। ਆ ਮੇਰੀ ਮੰਮਾ ਨੇ ਆ, ਮੈਂ ਮਾਂਜਦੇ ਆਪਣੇ ਭਾਂਡੇ।
ਤੇ ਕਿਉਂ, ਇਹਨਾਂ ਨੂੰ ਤੇਰੇ ਭਾਂਡੇ ਮਾਂਜਦੇ ਹੱਥ ਦੁਖਦੇ?
ਹਾਂ ਦੋਦੇ ਆ, ਮੈਂ ਨੌਕਰ ਨਹੀਂ ਲੱਗੀ ਤੇਰੀ।
ਕੀ ਕੁੜੇ, ਪੱਲੇ ਕੁੜੀ ਦੇ ਕੁਛ ਆ ਜ਼ਬਾਨ ਲੱਗੀ, ਕਿੱਡੀ ਲੰਬੀ ਲਾਈ ਰੱਬ ਨੇ, ਕਿੱਡੀ ਈਰਖਾ ਵਾਲੀ ਕੁੜੇ, ਭਾਂਡੇ ਨਹੀਂ ਮਾਂਜ ਕੇ ਗਈ। ਮਾਂ ਨੇ ਸਿਖਾ ਕੇ ਭੇਜਿਆ ਹੋਣਾ ਬਾਹਰੋਂ ਵੀ ਆਪਣੇ ਗਲਾਸ ਮਾਂਜ ਕੇ ਆਉਣਾ। ਚੱਲ ਕੋਈ ਨਾ, ਮੈਂ ਵੀ ਲੱਗੀ ਰੋਟੀ ਬਣਾਉਣ, ਮੈਂ ਵੀ ਆਪਣੇ ਜੋਗੀ ਸਬਜ਼ੀ ਬਣਾਉਣੀ ਆ। ਇਹਨਾਂ ਦੇ ਭੈਣਿਆਂ ਨੂੰ ਮੰਜੀਆਂ ਤੇ ਪਈਆਂ ਨੂੰ ਰੋਟੀ ਮਿਲੂਗੀ। ਚੱਲ ਕੋਈ ਨਾ, ਮੈਂ ਵੀ ਆਪਣੇ ਜੋਗੀ ਚਾਹ ਬਣਾਉਂਦੀ ਆ, ਮੈਨੂੰ ਕੀ ਮਾੜਾ। ਆਪੇ ਬਣਾਉਣੇ ਆ। ਚਤਰੋ ਜੀ ਨੂੰ ਡਾਵੇ ਚਾਹ ਬਣਾਉਣ, ਐਡੀ ਤੇਰੀ ਜ਼ਬਾਨ ਲੱਗੀ, ਜੇ ਭਾਂਡੇ ਮਾਂਜ ਸਕਦੀ ਆ ਆਪਣੇ ਤੇ ਚਾਹ ਵੀ ਤਾਂ ਬਣਾ ਹੀ ਸਕਦੀ ਆ। ਉਹਦੀ ਛੋਕਰੀ ਵੀ ਸੁੱਖ ਨਾਲ ਕਿੱਡੀ ਹੋਈ ਆ, ਉਹ ਵੀ ਬਣਾ ਸਕਦੀ ਚਾਹ। ਚੱਲ ਆਪੇ ਬਣਾ ਕੇ ਪੀਣਗੇ ਇਹਨਾਂ ਦੇ ਭੈਣੇ ਵੀ ਸਾਨੂੰ ਮੰਜੀ ਤੇ ਬੈਠੀਆਂ ਨੂੰ ਚਾਹ ਮਿਲੂਗੀ। ਭੁੱਲ ਜਾਣ ਇਹ ਵੀ ਕਿ ਮੈਂ ਇਹਨਾਂ ਦਾ ਕੰਮ ਕਰੂੰਗੀ। ਇਹਨਾਂ ਦੇ ਭੈਣੇ ਸਾਨੂੰ ਹੁਣ ਮੰਜੀਆਂ ਤੇ ਬੈਠੀਆਂ ਨੂੰ ਸਾਰਾ ਕੁਝ ਮਿਲਦਾ ਜਾਊਗਾ। ਇਦਾਂ ਤੇ ਇਦਾਂ ਹੀ ਸਹੀ। ਚੱਲ ਜਿੱਦਾਂ ਗੱਡੀ ਚੱਲਣ ਦੀ ਉਦਾਂ ਹੀ ਸਗੋਂ ਵਧੀਆ ਵਾ। ਨਾਲੇ ਮੈਨੂੰ ਵੀ ਸੌਖ ਆ, ਕਿੱਥੇ ਚੌਹਾਂ ਪੰਜਾਂ ਜਾਣੇ ਦੀ ਰੋਟੀ ਬਣਾਉਣੀ, ਕਿੱਥੇ ਹੁਣ ਆਪਣੇ ਦੋਵਾਂ ਜੀਆਂ ਦੀ ਚਾਹ ਬਣਾ ਕੇ ਤੇ ਪੀਵਾਂਗੇ। ਵਧੀਆ ਵਾ ਸਭ, ਓਡੀਆਂ ਆਪ ਤੇ ਓਡੇ ਗਾਂ ਨਿਆਣੇ, ਸੁੱਖ ਨਾਲ ਉਹਨਾਂ ਦੀ ਵੀ ਉਨੀ ਚਾਹ ਬਣਦੀ ਆ। ਚੱਲ ਦਫਾ ਹੋ ਜਾ ਕੇ ਮੈਂ ਤੇ ਪੀਵਾਂ ਚਾਹ, ਮੈਨੂੰ ਵੀ ਲੱਗੇ।
ਨਹੀਂ, ਚਾਰ ਕੁ ਭਾਂਡੇ ਮਾਂਜ ਆਈ, ਹੋਰ ਮਾਂਜ ਆਉਂਦੀ। ਜਦੋਂ ਮੈਂ- ਅਹ ਉਹ ਮੇਰੀ ਮੰਮਾ ਕਹਿੰਦੀ ਸੀ ਉਦੋਂ ਕਿਉਂ ਨਹੀਂ ਮਾਂਜ ਕੇ, ਉਦੋਂ ਕਿਉਂ ਨਹੀਂ ਕਰਨ ਦੀ ਕੰਮ?
ਕਿਉਂ ਨਹੀਂ ਤੇਰੇ ਹੱਥ ਦੁਖਦੇ? ਮੈਂ ਕਿਉਂ ਮਾਂਜਾਂ ਤੇਰੇ ਭਾਂਡੇ? ਤੂੰ ਆਪੇ ਮਾਂਜ। ਹਾਂ, ਮੰਮਾ ਨੂੰ ਚੜਿਆ ਬੁਖਾਰ, ਕਿਉਂ ਮੈਂ ਤੁਹਾਡੇ ਮਾਂ- ਭਾਂਡੇ ਮਾਂਜਾਂ? ਮੰਮਾ ਨੂੰ ਨਾ ਬੁਖਾਰ ਚੜਿਆ, ਤੇਰੀ ਮੰਮਾ ਨੇ ਇੰਨੀ ਕੁ ਚਾਹ ਨਹੀਂ ਪੁੱਛੀ ਮੇਰੀ ਮੰਮਾ ਨੂੰ। ਆ ਮਾਂਜਾਂ ਮੈਂ ਤੇਰੇ ਭਾਂਡੇ? ਮਾਵਾਂ ਧੀਆਂ ਨੂੰ ਮਾਂਜ ਲੂੰ, ਭਾਂਡੇ ਨਹੀਂ ਮਾਂਜਣੇ ਮੈਂ।
ਚੱਲ ਮਣਾ, ਦੋ ਵਾਰੀ ਚਾਹ ਬਣਾਈ ਆ। ਪਤਾ ਤੇ ਮੈਨੂੰ ਮੰਜੀ ਤੇ ਪਈ ਨੂੰ ਸਾਰਾ ਕੁਝ ਹੀ ਲੱਗਦਾ ਕਿ ਮੇਰੀ ਨਿਆਣੀ ਮਾਸਾ ਚਾਹ ਨਹੀਂ ਬਣਾ ਕੇ ਦਿੱਤੀ। ਹੌਲੀ ਹੌਲੀ ਜਾ ਮਣਾ, ਕੁੜੀ ਨੂੰ ਚਾਹ ਹੀ ਬਣਾ ਦੇ ਵਿਚਾਰੀ। ਉਹਨੇ ਵੀ ਨਹੀਂ ਮੈਨੂੰ ਕਿਹਾ ਵੀ ਮੰਮੀ ਚਾਹ ਬਣਾ ਦੇ। ਉਹਨੂੰ ਪਤਾ ਮੰਮੀ ਮੇਰੀ ਠੀਕ ਨਹੀਂ ਹੈ, ਭੁੱਖੀ ਭਾਣੀ ਤੁਰੀ ਫਿਰਦੀ ਹੈ। ਚੱਲ ਮਣਾ, ਆਪ ਹੀ ਚਾਹ ਮੈਂ ਖਲੋਤਾ ਨਹੀਂ ਜਾਂਦਾ, ਸਿਰ ਬੜਾ ਪੀੜ ਕਰਨ ਡਿਆ। ਹਾਏ ਹਾਏ।
ਹਾਏ, ਮੇਰੀ ਮੰਮਾ ਡਿੱਗੀ।
ਅਏ ਪੁੱਤ, ਮੈਨੂੰ ਨਾ ਚੱਕਰ ਜਿਹੇ ਬੜੇ ਆਉਂਦੇ, ਮੇਰੇ ਕੋਲ ਉੱਠਿਆ ਨਹੀਂ ਜਾਂਦਾ, ਹਾਏ।
ਮੰਜੇ ਤੇ ਬ-
ਨਹੀਂ ਪੁੱਤ, ਤੇਰੇ ਕੋਲ ਨਹੀਂ ਠਾਇਆ ਜਾਣਾ।
ਜੀ ਉੱਠੋ ਤੁਸੀਂ, ਮੈਂ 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 ਤੁਹਾਨੂੰ ਮੰਜੇ ਤੇ ਬਿਠਾ ਦਿੰਦੀ ਹਾਂ।
ਨਹੀਂ ਪੁੱਤ, ਤੇਰੇ ਕੋਲ ਚੁੱਕਿਆ ਜਾਣਾ, ਬਿਠਾਇਆ ਜਾਣਾ। ਤੂੰ ਜਾ, ਮੈਂ ਆਪੇ ਹੌਲੀ ਹੌਲੀ ਉੱਠ ਜੂੰਗੀ, ਜਾ ਤੂੰ।
ਮੰਮੀ, ਮੈਂ ਹੁਣੇ ਤਾਈ ਨੂੰ ਬੁਲਾ ਕੇ ਲਿਆਉਣੀ ਆ। ਤਾਈ ਜੀ, ਮੇਰੀ ਮੰਮਾ ਡਿੱਗੀ, ਛੇਤੀ ਆਓ। ਉਹ ਉਹ ਦੇਖੋ, ਡਿੱਗੀ ਮੇਰੀ ਮੰਮਾ।
ਨੀ ਕਿੱਥੇ ਡਿੱਗ ਗਈ ਤੇਰੀ ਮੰਮਾ?
ਉਹ ਉੱਥੇ।
ਨਾ ਹੁਣ ਤੈਨੂੰ ਤਾਈ ਜੀ ਦਾ ਚੇਤਾ ਆ ਗਿਆ। ਜੇ ਜਾ ਕੇ ਠਾਇਆ ਨਹੀਂ ਜਾਂਦਾ, ਜ਼ਬਾਨ ਤੇ ਏਡੀ ਦਿੱਤੀ, ਜਾਂ ਹੱਥਾਂ ਨਾਲ ਠਾ ਲਾ ਉਹਨੂੰ।
ਤਾਈ ਜੀ, ਆ ਜਾਓ, ਮੇਰੀ ਮੰਮਾ ਨੂੰ ਉਠਾ ਦਿਓ। ਤਾਈ ਜੀ, ਆ ਜਾਓ, ਮੇਰੀ ਮੰਮਾ ਨੂੰ ਉਠਾ ਦਿਓ ਪਲੀਜ਼।
ਨਾ ਹੁਣ ਤੈਨੂੰ ਤਾਈ ਜੀ ਦਾ ਚੇਤਾ ਆ ਗਿਆ, ਉਦੋਂ ਏਡੀ ਜ਼ਬਾਨ। ਲੈ ਵੇਖ ਕੇ ਆਵਾਂ ਕਿੱਥੇ ਉਹ ਡਿੱਗੀ ਮਰੀ ਏ। ਹੈ ਇੱਥੇ ਕਿਹੜਾ ਖੂਹ ਖੱਡਾ ਸੀ ਜਿੱਥੇ ਉਹ ਡਿੱਗ ਪਈ? ਪਖੰਡ ਕਰਦੀ ਹੋਣੀ ਜਿਹੜੇ ਚਾਰ ਰਹਿ ਗਏ। ਲੈ ਨੀ ਕੀ ਹੋ ਗਿਆ ਕਰਮੋ?
ਪਤਾ ਨਹੀਂ ਦੇ ਮੈਂ
ਚੱਲ ਫੜ ਇਧਰੋਂ।
ਰਸੋਈ 'ਚ ਚੱਲੀ ਆ, ਮੈਨੂੰ ਚੱਕਰ ਆ ਗਿਆ, ਮੈਂ ਡੇ
ਨਾ ਤੂੰ ਰਸੋਈ ਚ ਕੀ ਕਰਨ ਜਾਣਾ ਸੀ? ਆ ਤੇਰੀ ਕੁੜੀ ਤਾਂ ਸਾਰਾ ਕੰਮ ਕਰ ਲੈਂਦੀ, ਤੂੰ ਇਹਨੂੰ ਕਹਿ ਦਿੰਦੀ।
ਹਾਏ, ਮੈਂ ਕਿਹਾ ਕੀ ਨਿਆਣੀ ਨੂੰ ਕਹਿਣਾ, ਅੱਗੇ ਵਿਚਾਰੀ ਸਵੇਰ ਦੀ ਵਕਤ ਨੂੰ ਫੜੀ, ਕਦੀ ਸਿਰ ਨੱਪਦੀ ਕਦੀ।
ਤੂੰ ਥਾਂ ਕੇ ਲੰਮੇ ਪੈ ਜਾ। ਨਾ ਪਾਣੀ ਪੂਣੀ ਦਿੱਤਾ ਆਪਣੀ ਮੰਮੀ ਨੂੰ?
ਇਹ ਦਿੱਤਾ ਪਾਣੀ ਉਹਨੇ ਦਿੱਤਾ।
ਹਾਂਜੀ।
ਨਾ ਹੁਣ ਤੂੰ ਲੰਮੇ ਪੈ, ਮੈਂ ਪ੍ਰੀਤ ਨੂੰ ਕਹਿੰਨੀ, ਉਹਦੇ ਕੋਲ ਡਾਕਟਰ ਦਾ ਨੰਬਰ ਹੈਗਾ, ਉਹ ਫੋਨ ਕਰੂਗੀ, ਤੈਨੂੰ ਦਵਾਈ ਦਵੂਈ ਦੇ ਜੂ, ਬੀਪੀ ਵਧਿਆ ਘਟਿਆ ਹੋਊਗਾ। ਮੈਂ ਤੇ ਖਰੇ ਉਵੇਂ ਲੰਮੇ ਪਈ ਪਰਾਉਣੇ ਦਾ ਕਰਕੇ।
ਦੀਦੀ ਓਦਾਂ ਕਿੱਥੇ ਲੰਮੇ ਪਈ ਆ ਪੰਮੋ, ਨਾ ਏਦਾਂ ਕਰਿਆ ਕਰੋ ਪਲੀਜ਼, ਮੈਨੂੰ ਦਵਾਈ ਦਵਾ ਦਿਓ।
ਤੇ ਤੂੰ ਤਾਂ ਸੱਚੀ ਬਿਮਾਰ ਆ, ਅਸੀਂ ਤੇ ਇਸੇ ਭੈਂਸ 'ਚ ਰਹਿ ਗਈਆਂ ਵੀ ਖਰੇ ਰਿਸ਼ਤੇਦਾਰ ਹੋਣਾ, ਆਪੋ ਆਪਣਾ ਕੰਮ ਛੱਡ ਕੇ ਪੈ ਜਾਂਦੇ ਨੇ। ਚੱਲ ਛੱਡ ਲੜਾਈਆਂ ਨੂੰ, ਤੂੰ ਤਾਂ ਹੋ ਕੇ ਲੰਮੇ ਪੈ ਤੇ ਮੈਂ ਉਹਨੂੰ ਕਹਿੰਨੀ ਡਾਕਟਰ ਨੂੰ ਫੋਨ ਕਰੇ, ਦਵਾਈ ਦੇ ਕੇ ਜਾਊਗਾ। ਨੀ ਪ੍ਰੀਤ।
ਲੱਗੀ।
ਨਹੀਂ ਪੁੱਤ, ਮੈਨੂੰ ਸੱਟ ਨਹੀਂ ਲੱਗੀ, ਉਹ ਬਚਾਅ ਹੋ ਗਿਆ ਵਾ, ਕੋਈ ਨਹੀਂ।
ਮੈਂ ਤੁਹਾਡੀਆਂ ਲੱਤਾਂ ਘੁੱਟਦਾ।
ਘੁੱਟ ਦੇ ਮੇਰਾ ਪੁੱਤ ਦੋ ਮਿੰਟ।
ਲੈ ਤੂੰ ਬਸ ਇੱਥੇ ਬੈਠੀ ਚਾਹ ਹੀ ਪੀ ਜਾਇਆ ਕਰ ਸਾਰੀ ਬਣਾ ਬਣਾ ਕੇ ਅੰਦਰੇ ਹੈ। ਉਹਨੂੰ ਵੀ ਬਾਹਰ ਵੇਖ ਲਾ, ਉਹ ਬਿਮਾਰ ਹੋ ਡਿੱਗ ਪਈ ਆ, ਡਾਕਟਰ ਡਾਕਟਰ ਨੂੰ ਫੋਨ ਕਰ।
ਪਖੰਡ ਕਰਦੀ ਹੋਣੀ ਤੇਰੇ ਵਾਂਗੂ ਵੀ ਕੰਮ ਨਾ ਕਰਾਉਣਾ ਪਵੇ ਲਾਗੋਂ।
ਨਹੀਂ ਮੈਂ ਕਿਹੜੇ ਤੇਰੇ ਪਖੰਡ ਕੀਤੇ? ਤੇਰੇ ਬਸ ਇੱਕੋ ਪਖੰਡ ਪਖੰਡ। ਕਿਤੇ ਕਿਸੇ ਤੋਂ ਸੀਰੀਅਸ ਵੀ ਲੈ ਲਿਆ ਕਰ, ਉਹ ਸੱਚੀ ਬਿਮਾਰ ਵਾ ਪਖੰਡ।
ਤੇ ਬਿਮਾਰ ਤੇ ਮੇਰੇ ਵਾਲੇ ਕੀ ਹੈ, ਜਾ ਕੇ ਚੁੱਕ ਲਾ ਉਹਨੂੰ।
ਵੀ ਜੋਕ ਆਈ ਆ ਮੈਂ ਤੇਰੇ ਚੁੱਕਣ ਨੂੰ ਨਹੀਂ ਆਖਿਆ। ਤੂੰ ਐ ਕਰ ਪ੍ਰੀਤ, ਸੱਚੀ ਬਿਮਾਰ, ਤੂੰ ਐ ਕਰ, ਡਾਕਟਰ ਨੂੰ ਫੋਨ ਕਰ ਦੇ, ਬਸ ਇੱਕੋ ਕੰਮ ਕਰ ਦੇ। ਤੇਰੇ ਫੋਨ 'ਚ ਨੰਬਰ ਹੈਗਾ।
ਮੇਰੇ ਕੋਲ ਨਾ ਮੇਰੇ ਕੋਲ ਨੰਬਰ ਨੂੰਬਰ ਨਹੀਂ ਕਿਸੇ ਦੇ ਵੀ ਹੈਗੇ, ਡਾਕਟਰ ਨੂੰ ਫੋਨ ਕਰ ਲਾ ਆਪੇ, ਤੁਹਾਨੂੰ ਕਿਹੜਾ ਲਾਉਣਾ ਨਹੀਂ ਆਉਂਦਾ।
ਹਾਏ ਹਾਏ, ਨੀ ਮੈਂ ਤੇ ਆਪਦੇ ਵਿੱਚ ਤੰਨੇ ਦਾ ਕਿੱਥੇ ਨੀ ਤੇਰੇ ਫੋਨ 'ਚ ਨੰਬਰ ਹੈਗਾ ਵਾ, ਰੁਕ ਜਾਣੀ ਹੈ, ਕਰ ਲਾ। ਕੱਲ ਨੂੰ ਆਪਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਬਿਮਾਰ ਹੋ ਜਾਣਾ।
ਨੀ ਤੂੰ ਤੁਸੀਂ ਨਹੀਂ ਜਾਣਦੇ ਉਹਨੂੰ, ਪਖੰਡਣ ਆ ਇੱਕ ਨੰਬਰ ਦੀ ਪਖੰਡਣ।
ਨੀ ਜਾ ਕੇ ਵੇਖ, ਨੀ ਸੱਚੀ ਉਹ ਸਾਰੀ ਗਰਮ ਹੋਈ ਪਈ ਹੈ, ਬੀਪੀ ਘੱਟ ਵੱਧ ਗਿਆ ਵਾ।
ਨੀ ਉਹ ਤਾਂ ਹੀ ਡਿੱਗ ਪਈ ਹੋਣੀ ਆ ਵਿਖਾਉਣ ਦੀ ਮਾਰੀ। ਨੀ ਉਹ ਜਿੰਨਾ ਚਿਰ ਪ੍ਰਾਹੁਣੇ ਆ ਕੇ ਚੱਲ ਨੀ ਨਾ ਜਾਂਦੇ, ਉਹਨਾਂ ਚਿਰ ਨੀ ਉਹਨੂੰ ਹੋਸ਼ ਆਉਣੀ।
ਹਾਏ ਨੀ ਮੈਂ ਮਰ ਜਾ। ਨੀ ਤੈਨੂੰ ਤੇ ਬਸ ਪ੍ਰਾਹੁਣਿਆਂ ਦੀ ਪਈ ਆ, ਨੀ ਕਿਸੇ ਦਾ ਇੱਥੇ ਵੀ ਦੁੱਖ ਸੁੱਖ ਸੁਣ ਲਿਆ ਕਰ ਹੈ।
ਕੀ ਗੋਲੀ ਵੱਜੀ ਆ?
ਨਾ ਤੂੰ ਚਾਹਾਂ ਪੀ ਜਾ ਇੱਥੇ, ਤੈਨੂੰ ਕਿਸੇ ਦਾ ਕੀ ਮਤਲਬ ਹੈ?
ਲੈ, ਆਪਣੇ ਹੱਥੀਂ ਬਣਾ ਕੇ ਪੀਣ ਦੇ, ਤੁਹਾਨੂੰ ਤਾਂ ਨਹੀਂ ਨਾ ਕਿਹਾ ਬਣਾ ਦੇ।
ਨਾ ਜਿੱਦਾਂ ਤੂੰ ਪਵੇਂਗੀ ਨਾ ਉਦਾਂ ਤੈਨੂੰ ਪੁੱਛੂ। ਹੁਣ ਤਾਂ ਮੈਂ ਕਰਾ ਲਊ ਗੁਆਂਢੀਆਂ ਕੋਲੋਂ ਫੋਨ।
ਤੈਨੂੰ ਕਿਹੜੀ ਮਿਰਚਾਂ ਲੱਗਣ ਦੀਆਂ ਪਈ ਤੇ ਉਹ ਡਿੱਗੀ ਤੇ ਉਹ ਤੁਹਾਨੂੰ ਕਿਹੜੀ ਉਹਨੇ ਮਿਰਚਾਂ ਲੱਗਣ ਦੀਆਂ?
ਨਾ ਦੁੱਖ ਨਹੀਂ ਆ, ਕੱਲ ਨੂੰ ਆਪਾਂ ਨੂੰ ਹੋ ਜੂ, ਕੋਲ ਪੁੱਛੂਗਾ।
ਹਾਂ, ਉਹ ਤੇ ਹੋ ਜਾਊਗਾ ਤੇ ਕੋਈ ਗੱਲ ਨਹੀਂ। ਜਿਹੜਾ ਬੰਦਾ ਨਾ ਇਦਾਂ ਨੀਤਾਂ ਮਾੜੀਆਂ ਰੱਖੇ ਨਾ, ਉਹਦਾ ਉਹ ਕੁਛ ਹੁੰਦਾ ਹੁੰਦਾ।
ਨਸੀਹਤ ਤੈਨੂੰ ਮਿਲਣੀ, ਉਹਦੀ ਵੀ ਧੀ ਹੈਗੀ, ਮੇਰੀ ਵੀ ਧੀ ਹੈਗੀ। ਨੱਕ ਸਾਡੀ ਤੇਰੇ ਤੋਂ ਨਿਕਲ ਲੱਗ ਗਿਆ, ਤੈਨੂੰ ਕਿਸੇ ਨੇ ਪੁੱਛਿਆ ਹੈ? ਆਈ ਹੈ ਵੱਡੀ ਜਾ, ਮੈਂ ਕਿਸੇ ਨੂੰ ਕੋਈ ਗੁਆਂਢੀਆਂ ਕੋਲੋਂ ਡਾਕਟਰ ਨੂੰ ਫੋਨ ਕਰਾਉਣੀ ਆ।
ਆਹੋ, ਤੇ ਜੇ ਇੰਨੀ ਬਿਮਾਰ ਆ ਤੈਨੂੰ ਜਾ ਕੇ ਚੁੱਕ, ਮੇਰੇ ਵੱਲ ਆ ਗਈ ਦਵਾ ਦਾ ਭੱਜੀ। ਮੈਂ ਡਾਕਟਰ ਲੈ ਕੇ ਬੈਠੀ ਤੇ ਜਾਂ ਮੈਨੂੰ ਨਰਸਿੰਗ ਕੀਤੀ ਹੋਈ ਆ, ਮੈਂ ਦਵਾ ਦਵਾ ਉਹਨੂੰ ਫੜ ਕੇ ਇੰਜੈਕਸ਼ਨ ਲਾ ਤਾ। ਸੱਚੀ ਨਾ ਡਿੱਗੀ ਹੋਵੇ, ਮੈਂ ਵੀ ਕੋਈ ਜ਼ਿਆਦਾ ਹੀ ਨਹੀਂ ਬੋਲਣ ਦੀ। ਸੱਚੀ ਨਾ ਡਿੱਗ ਪਈ ਹੋਵੇ ਤੇ ਸੱਚੀ ਬਿਮਾਰ ਹੋਵੇ, ਮੈਂ ਵੀ ਇੱਕੋ ਗੱਲ ਫੜੀ ਹੈ ਕਿ ਅੱਜ ਮੇਰੇ ਨੇ ਆਉਣਾ, ਲਾਗੋਂ ਕੰਮ ਨਹੀਂ ਕਰਾਉਂਦੇ। ਚੱਲ ਮੰਨਿਆ ਉਹ ਠੀਕ ਨਹੀਂ ਆ, ਤੇ ਆਹ ਤਾਂ ਚੰਗੀ ਭਲੀ, ਇਹ ਕਿਉਂ ਨਹੀਂ ਮੇਰੇ ਲਾਗੋਂ ਕੰਮ ਕਰਾਉਂਦੀ ਭਲਾ? ਬੰਦਾ ਇਹਨੂੰ ਪੁੱਛਣ ਵਾਲਾ ਹੋਵੇ। ਮੈਂ ਤੇ ਐਵੇਂ ਬੇਵਜ੍ਹਾ ਉਹਦੇ ਨਾਲ ਲੜੀ ਜਾਂਦੀ। ਲੜਨਾ ਤਾਂ ਸਗੋਂ ਮੈਨੂੰ ਇਹਦੇ ਨਾਲ ਚਾਹੀਦਾ। ਓਡੀ ਆ ਤੇ ਓਡੀ ਕੁੜੀ ਤੇ ਕਿਰਾਇਆ ਕੱਖ ਨਹੀਂ ਲਾਗੋਂ ਦੋਵਾਂ ਮਾਵਾਂ ਧੀਆਂ ਨੇ। ਮੈਂ ਕੁੜੀ ਤਾਂ ਉਹਦੀ ਵੀ ਬੜੀ ਬੋਲਦੀ ਆ। ਕੀ ਕਰੇ ਬੰਦਾ ਹੁਣ? ਚੱਲ ਮਣਾ ਇੱਕ ਵਾਰੀ ਵੇਖ ਹੀ ਆਉਣਾ ਵਾ, ਪੁੱਛ ਆਉਣਾ ਮਾੜਾ ਚੰਗਾ, ਸੱਚੀ ਨਾ ਬਿਮਾਰ ਹੋਈ ਹੋਵੇ ਕਿਤੇ। ਚੱਲ ਇਹ ਟਾਈਮ ਦਾ ਪਤਾ ਨਹੀਂ ਹੁੰਦਾ, ਕੱਲ ਨੂੰ ਮੇਰੇ ਤੇ ਆ ਗਿਆ ਤੇ ਮੈਨੂੰ ਕੋਈ ਨਾ ਪੁੱਛੂ ਦੋਵਾਂ ਚੋਂ। ਮੇਰੀ ਤਾਂ ਸੱਚ ਕੁੜੀ ਵੀ ਨਹੀਂ ਹੈਗੀ। ਹਾਓ ਭਾਈ, ਉਹਨੇ ਕਿੱਡੀ ਵੱਡੀ ਗੱਲ ਕਹਿ ਤੀ, ਤੈਨੂੰ ਤਾਂ ਕੱਲ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਗੱਲ ਤਾਂ ਉਹਦੀ ਸਿਆਣੀ ਆ। ਇਹਨਾਂ ਦੀਆਂ ਤੇ ਕੁੜੀਆਂ, ਇਹ ਤੇ ਕੁੜੀਆਂ ਪੁੱਛ ਲੈਣਗੀਆਂ, ਮੇਰੇ ਲਾਗੋਂ ਕਿਹਨੇ ਕਰਾਉਣਾ? ਮੇਰੇ ਤੇ ਮਾਸਾ ਮਾਸਾ ਜਿੰਨੇ ਨਿਆਣੇ ਮੁੰਡੇ, ਉਹ ਵੀ ਉਹਨਾਂ ਤੇ ਕਰਾਉਣਾ ਕੱਖ ਨਹੀਂ, ਤੇ ਮੇਰੇ ਲਾਗੋਂ ਕੌਣ ਕੰਮ ਕਰਾਊ? ਚੱਲ ਮਨਾ, ਹੁਣ ਤਾਂ ਟਾਈਮ ਆ, ਸੰਭਲ ਜਾ। ਇਹਨਾਂ ਲਾਗੋਂ ਕਰਾ। ਚੱਲ ਹੁਣ ਤਾਂ ਬਿਮਾਰ ਆ, ਕੁਛ ਕਰਾਵੇਂਗੀ, ਕੱਲ ਨੂੰ ਤੇਰੇ ਕੰਮ ਆਉਣਗੇ। ਚੱਲ ਇੰਜ ਕਰਦੀ ਆ, ਪਾਣੀ ਲੈ ਜਾਂਦੀ ਘੁੱਟ, ਇਸੇ ਬਹਾਨੇ ਨਾ ਹਾਲ ਚਾਲ ਪੁੱਛ ਆਊਂ। ਚੱਲ ਪਾਣੀ ਲੈ ਜਾਂਦੀ, ਨਾਲੇ ਹਾਲ ਚਾਲ ਪੁੱਛੂ ਤੇ ਸੱਚੀ ਨਾ ਬਿਮਾਰ ਹੋਵੇ। ਮੈਂ ਵੀ ਇੱਕੋ ਗੱਲ ਫੜੀ ਹੈ ਪਖੰਡ ਕਰਦੀ। ਲੈ ਦੀਦੀ, ਹਲੇ ਪਾਣੀ ਪੀ ਲਓ।
ਲਿਆ ਪਾਣੀ ਘੁੱਟ, ਪਾਣੀ ਪੀਣ ਚੱਲੀ।
ਕੀ ਹੋ ਗਿਆ, ਠੀਕ ਨਹੀਂ ਆ?
ਪਤਾ ਨਹੀਂ ਪ੍ਰੀਤ, ਮੈਨੂੰ ਤਾਂ ਮੈਂ ਪਾਣੀ ਪੀਣ ਚੱਲੀ ਹਾਂ ਤੇ ਇੱਥੇ ਚੱਕਰ ਜਿਹਾ ਆ ਗਿਆ ਤੇ ਡਿੱਗ ਪਈ ਹਾਂ, ਪਤਾ ਨਹੀਂ ਲੱਗਾ ਗਾ।
ਸੱਟ ਸੁੱਟ ਤਾਂ ਨਹੀਂ ਲੱਗੀ ਕਿਤੇ?
ਨਹੀਂ, ਸੱਟ ਤੋਂ ਬਚਾਅ ਹੋ ਗਿਆ, ਸੱਟ ਨਹੀਂ ਲੱਗੀ।
ਤੇ ਤੁਸੀਂ ਦਵਾਈ ਦਵਾਈ ਲੈ ਆਉਣੀ ਸੀ ਜੇ ਨਹੀਂ ਠੀਕ ਤੇ।
ਮੈਂ ਦਵਾਈ ਖਾਧੀ ਘਰੋਂ, ਮੈਂ ਕਿਹਾ ਚੱਲ ਫਰਕ ਪੈ ਜਾਊਗਾ, ਪਰ ਜ਼ਿਆਦਾ ਹੀ ਹੁੰਦਾ ਜਾਂਦਾ ਵਾ, ਸਰੀਰ ਵੀ ਗਰਮ ਸਾਰਾ ਹੀ, ਕਿਤੇ ਬੁਰੇ ਹਾਲ ਹੋਣ ਡਏ ਆ। ਆਂਦੀ ਸੀਗੀ ਉਹ ਪੰਮੋ ਫੋਨ ਕਰਦੀ ਡਾਕਟਰ ਨੂੰ, ਕੀਤਾ ਭਲਾ?
ਫੋਨ ਫੋਨ ਆ ਗਿਆ ਹੀ ਆ, ਅੰਦਰ ਕਰਦੇ ਹੋਣੇ ਆ। ਮੇਰਾ ਫੋਨ ਮੰਗਣ ਦਿਆ ਸੀ ਤੇ ਮੈਂ ਕਿਹਾ ਚੱਲ ਅੰਦਰ ਪਿਆ ਵਾ, ਉੱਥੋਂ ਲੈ ਲਓ, ਤੇ ਕਰ ਕਰ ਦਿੱਤਾ ਹੋਣਾ।
ਅੱਛਾ ਅੱਛਾ,
ਅੱਛਾ, ਤੇ ਬੀਪੀ ਬੂਪੀ ਲੋ ਹੋਇਆ ਹੋਣਾ ਫਿਰ ਤੁਹਾਡਾ।
ਚਲ ਕੋਈ ਨਹੀਂ, ਆ ਜਾਂਦਾ ਡਾਕਟਰ। ਹਾਂ, ਕੋਈ ਨਹੀਂ, ਆ ਜਾਂਦਾ ਡਾਕਟਰ, ਫਿਰ ਦਵਾਈ ਖਾ ਕੇ ਨਾ ਪੈ ਜਾਣਾ ਮੈਨੂੰ ਫਰਕ, ਕੋਈ ਨਹੀਂ।
ਚੱਲ ਦੀਦੀ ਸੌਰੀ, ਮੈਂ ਨਾ ਮੈਨੂੰ ਇੰਜ ਲੱਗਾ ਕਿ ਖਰੇ ਜਾਣ ਕੇ ਹੀ ਕਰਨ ਦਾ ਨਾਟਕਬਾਜੀ ਜੀ। ਚੱਲ ਕੋਈ ਨਾ, ਠੀਕ ਹੋ ਜਾਓਗੇ, ਦਵਾਈ ਦਵਾਈ ਲੈ ਆਓ, ਟੈਸਟ ਟੁਸਟ ਕਰਾਓ, ਵਧੀਆ ਡਾਕਟਰ ਕੋਲ ਦਵਾਈ ਲੈ ਆਓ। ਕੋਈ ਕੰਮ ਦੀ ਕਿਹੜੀ ਗੱਲ ਆ, ਮੈਂ ਕਰ ਲੂੰਗੀ ਆਪੇ ਹੀ।
ਨਹੀਂ, ਕੋਈ ਨਹੀਂ ਪ੍ਰੀਤ, ਮੈਂ ਉੱਦਾਂ ਦੱਸ ਕੀ ਕਰਨ ਨੂੰ ਕਰਨਾ, ਅੱਗੇ ਵੀ ਮੈਂ ਕੰਮ ਕਰਦੀ ਆ। ਮੈਂ ਅੱਜ ਨਹੀਂ ਠੀਕ, ਮੈਂ ਤਾਂ ਹੀ ਲੰਮੇ ਪਈ। ਮੈਂ ਦਵਾਈ ਖਾ ਲਈ, ਮੈਨੂੰ ਫਰਕ ਪੈ ਜਾਣਾ, ਮੈਂ ਫੇਰ ਕਰਨ ਡੈ ਪੈਣਾ ਕੰਮ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕੰਮ ਕਰੂੰਗੀ।
ਚੱਲ ਦੀਦੀ ਸੌਰੀ, ਮੈਂ ਨਾ ਗੁੱਸੇ 'ਚ ਕੁਛ ਜ਼ਿਆਦਾ ਹੀ ਬੋਲਤਾ। ਹੁਣ ਪ੍ਰਾਹੁਣੇ ਆਉਣੇ ਸੀ, ਤੈਨੂੰ ਪਤਾ ਜਦੋਂ ਪ੍ਰਾਹੁਣੇ ਆਉਣੇ ਨੂੰ ਉਦੋਂ ਭੱਜ- ਅ- ਅ- ਹੁੰਦਾ ਵਾ ਵੀ ਦਵਾ ਦਵ ਕੰਮ ਹੋ ਜਾਵੇ, ਤੇ ਮੈਨੂੰ ਇਹ ਵੀ ਸੀ ਲਾਗੂ ਚੱਲ ਕਰਾ ਦੇਣਗੇ ਕੁਛ।
ਹਾਂ,
ਚੱਲ ਮੈਨੂੰ ਚੱਲ ਕੋਈ ਨਾ, ਮੈਂ ਕਰ ਲੈਨੀ ਆਪੇ ਕੰਮ, ਤੇ ਥੋੜਾ ਹੀ ਰਹਿ ਗਿਆ ਵਾ।
ਚੱਲ ਕੋਈ ਨਹੀਂ। ਚੰਗਾ ਪ- ਪ੍ਰੀਤ, ਫੋਨ ਕਰ।
ਚੱਲ ਪੈ ਜਾਓ ਤੁਸੀਂ ਲੰਮੇ, ਠੀਕ ਆ?
ਚੰਗਾ।
ਚੰਗਾ।